ਜੇ ਤੁਸੀਂ ਦਵਾਈ ਲੈਣੀ ਹੈ ਮੈਥੋਂ, ਆਹ ਹਲਫੀਆ ਬਿਆਨ ਮੈਨੂੰ ਦੇਣਾ ਪਊਗਾ ਤੁਹਾਨੂੰ। ਜਿੰਨੇ ਵੀ ਇਹਦੇ ਕੋਲੇ ਮਰੀਜ਼ ਆਉਂਦੇ ਉਹਨਾਂ ਸਾਰਿਆਂ ਤੋਂ ਹਲਫੀਆ ਬਿਆਨ ਲੈਂਦਾ ਸੀ ਇਹ। ਇਹ ਕਹਿੰਦੇ ਵੀ ਤੁਸੀਂ ਮੇਰਾ ਕੂੜ ਪ੍ਰਚਾਰ ਜਾਂ ਮੈਥੋਂ ਯਾਨੀ ਕਿ ਇਲਾਜ ਨਾ ਹੋਇਆ ਤਾਂ ਲੋਕਾਂ ਨੂੰ ਨਹੀਂ ਕਹੋਗੇ। ਇਹ ਤਾਂ ਫਿਰ ਇੱਕ ਸੱਚ ਨੂੰ ਦਬਾਉਣ ਵਾਲੀ ਗੱਲ ਹੋ ਗਈ ਨਾ ਵੀ ਤੁਸੀਂ ਸੱਚ ਨਹੀਂ ਬੋਲਣਾ।
ਇਹ ਹਲਫੀਆ ਬਿਆਨ ਸ਼ੁਰੂ ਹੀ ਇਹਨਾਂ ਲੋਕਾਂ ਦੇ ਐਕਸਪੀਰੀਅੰਸ ਨੇ ਕਰਵਾਇਆ ਸਾਨੂੰ। ਸਾਨੂੰ ਜਦੋਂ ਇਸ ਤਰ੍ਹਾਂ ਦੇ ਲੋਕਾਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ, ਉਸ ਤੋਂ ਤਕਰੀਬਨ ਕੋਈ ਸੱਤ ਅੱਠ ਮਹੀਨੇ ਤੋਂ ਫਿਰ ਸਾਨੂੰ ਹਲਫੀਆ ਬਿਆਨ ਸ਼ੁਰੂ।
ਕਿੰਨਾ ਕੁ ਟਾਈਮ ਹੋ ਗਿਆ ਆਈਡੀਆ?
ਸਾਨੂੰ ਕਹਿੰਦੇ ਵੀ ਸਾਡੀ ਦਵਾਈ ਨਾਲ ਅਸੀਂ ਹੰਡਰਡ ਪਰਸੈਂਟ ਵੀ ਠੀਕ ਕਰਾਂਗੇ, ਹਾਂ ਸਾਡੀ ਗਰੰਟੀ ਹੈ ਵੀ ਕੋਈ ਆਪਰੇਸ਼ਨ ਕਰਾਉਣਾ ਜਾਂ ਕੋਈ ਹੋਰ ਕਰਾਉਣਾ, ਇਹ ਕਹਿੰਦਾ ਕੋਈ ਪੱਕਾ ਇਲਾਜ ਨਹੀਂ ਹੁੰਦਾ। ਕਹਿੰਦਾ ਜੇ ਇਹ ਰਸੌਲੀਆਂ ਬਣ ਸਕਦੀਆਂ ਤਾਂ ਕਹਿੰਦਾ ਅਸੀਂ ਖੋਰ ਵੀ ਸਕਦੇ ਇਹਨਾਂ ਨੂੰ।
ਹੂੰ
ਹੁਣ ਲੌਜੀਕ ਨਹੀਂ ਸਮਝ ਆਉਂਦਾ ਵੀ ਕਿਹੜਾ ਡਾਕਟਰ ਕਹੂਗਾ ਜਦੋਂ ਠੀਕ ਹੋ ਜੂ। ਨਾ ਅਸੀਂ ਚੀਰ ਫਾੜ ਕਰਨਾ, ਨਾ ਅਸੀਂ ਕੋਈ ਸਟੀਰੋਇਡ ਦੇਣਾ, ਨਾ ਅਸੀਂ ਕੈਮੀਕਲ ਦੇਣਾ।
ਹੂੰ ਤੁਸੀਂ ਕਿਹਾ ਨਹੀਂ ਇਹ ਜੜੋਂ ਖਤਮ ਕਰ ਦਾਂਗੇ?
ਸਰ ਅਸੀਂ ਕਿਉਂ ਕਵਾਂਗੇ?
ਗਿਆਰਾਂ ਮਹੀਨੇ ਦਵਾਈ ਖਾਣ ਦੇ ਬਾਵਜੂਦ ਅਸੀਂ ਟੈਸਟ ਵੀ ਕਰਾਏ ਵਿੱਚ ਵਿਚਕਾਰ ਦੀ, ਤਾਂ ਤਕਰੀਬਨ ਕੋਈ ਫਰਕ ਨਹੀਂ ਪਿਆ ਸੀ। ਵੀ
ਜਿੱਦਣ ਆਏ ਸੀ ਉਹਦੀ ਵਾਈਫ ਕਹਿ ਰਹੀ ਸੀ ਮੈਂ ਮਰ ਰਹੀ, ਮੈਨੂੰ ਬਚਾਓ। ਨੈਚੁਰਲੀ ਗੱਲ ਗਰੇਵਾਲ ਸਾਹਿਬ, ਜੇ ਅੱਠ ਮਹੀਨੇ ਤੇ ਜੇ ਕੋਈ ਇੰਪਰੂਵਮੈਂਟ ਨਾ ਆਵੇ, ਕੋਈ ਬੰਦਾ ਅੱਠ ਮਹੀਨੇ ਕੰਟੀਨਿਊ ਨਹੀਂ ਜਾਂਦਾ ਹੁੰਦਾ।
ਹੂੰ ਹੂੰ
ਵੀ ਐਫੀਡੇਵਿਟ ਕਿੱਡੀ ਕੁ ਗੱਲ ਹੈ, ਜੇ ਬੰਦਾ ਨਾ ਦੇਵੇ ਤਾਂ ਕੀ ਉਹਨੂੰ ਤੁਸੀਂ ਦਵਾਈ ਦੇਣੀ ਬੰਦ ਕਰ ਦਿਓਗੇ? ਕੀ ਉਹਨੂੰ ਤੁਸੀਂ ਮਰਨ ਲਈ ਛੱਡ ਦਿਓਗੇ? ਦਵਾਈ ਛੱਡੋ, ਉਦੋਂ ਵੀ ਇੱਕ ਹੋਰ ਘਿਨਾਉਣੀ ਜਿਹੜੀ ਗੱਲ ਇਹਨੇ ਕੀਤੀ, ਜਿੰਨਾ ਵੀ ਇਹਦਾ ਟਰੀਟਮੈਂਟ ਚੱਲਿਆ ਸੀ ਟੋਟਲ ਉਹ ਇਹਨੇ ਆਪਦੇ ਕੋਲੇ ਰੱਖ ਲਿਆ। ਫਾਈਲ ਬਣਦੀ ਹੈ ਜਿਹੜੀ ਜਿਹੜੀ ਹਾਲਾਂਕਿ ਉਹਦੇ ਵਿੱਚ ਮੇਰੀਆਂ ਪਹਿਲਾਂ ਵਾਲੀਆਂ ਵੀ ਹੋ ਸਕਦਾ ਇੱਕ ਦੋ ਡਾਕਟਰਾਂ ਤੋਂ ਪਹਿਲਾਂ ਹੀ ਦਵਾਈ ਚੱਲਦੀ ਸੀ, ਉਹ ਵੀ ਪਰਚੀਆਂ ਵਿੱਚ ਨੇ। ਹੁਣ ਮੈਂ ਜਾਵਾਂ ਤਾਂ ਅੱਗੇ ਕਿੱਥੇ ਜਾਵਾਂ, ਮੈਂ ਕਿਹੜੇ ਡਾਕਟਰ ਨੂੰ ਦੱਸਾਂ ਵੀ ਕੀ ਟਰੀਟਮੈਂਟ ਚੱਲਿਆ ਇਹਦਾ?
ਮੈਂ ਮੈਡੀਸਨ ਕਿਉਂ ਦਊਂਗਾ ਉਸ ਤਰ੍ਹਾਂ ਦੇ?
ਹੂੰ ਹੂੰ ਹੂੰ
ਜਿਹੜਾ ਬੰਦਾ ਇਹ ਮੇਰੇ ਸਟਾਫ ਨਾਲ ਬਦਤਮੀਜ਼ੀ ਕਰਦਾ, ਰਿਸੈਪਸ਼ਨ ਨਾਲ ਬਦਤਮੀਜ਼ੀ ਨਾਲ ਪੇਸ਼ ਆ ਰਿਹਾ, ਜਿਹਨੂੰ ਬੋਲਣ ਦੀ ਅਕਲ ਨਹੀਂ, ਸੈਂਸ ਆਫ ਇੰਨੀ ਸੈਂਸ ਹੀ ਨਹੀਂ ਹੈਗੀ।
ਹੂੰ ਹੂੰ ਹੂੰ
ਜਿਹੜੀਆਂ ਹੁਣ ਇਹ ਆਹ ਦਵਾਈਆਂ ਦਿੰਦਾ ਸੀ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਇਹਨਾਂ ਉੱਤੇ ਕੋਈ ਮੰਨ ਕੇ ਚੱਲੋ ਵੀ ਇਹਨਾਂ ਦੀ ਮੈਨੂਫੈਕਚਰਿੰਗ ਡੇਟ ਨਹੀਂ ਹੈਗੀ, ਕੋਈ ਇਹਦੇ ਚ ਸਾਲਟ ਨਹੀਂ ਹੈਗਾ ਲਿਖਿਆ ਉੱਤੇ ਵੀ ਤੁਸੀਂ ਤੁਹਾਨੂੰ ਕੀ ਦੇ ਰਿਹਾ ਇਹ। ਤੇ ਇਹ ਇਹ ਹੁਣ ਮੈਂ ਕਿਸ ਕਿਹਨੂੰ ਦਿਖਾਵਾਂ, ਕਿਹੜੇ ਡਾਕਟਰ ਨੂੰ ਦਿਖਾਵਾਂ ਵੀ ਮੇਰੇ ਜਿਹੜੀ ਘਰ ਵਾਲੀ ਨੇ ਜਿਹੜੀ ਦਵਾਈ ਆ ਉਹ ਕੀ ਖਾਧਾ ਇਹਨੇ, ਕੀ ਦਿੱਤਾ ਇਹਨੂੰ?
ਉਹ ਸਾਲਟ ਮੇਰੇ ਰਜਿਸਟਰ ਤੇ ਲਿਖੇ ਪਿਆ, ਮੇਰੇ ਸੌਫਟਵੇਅਰ 'ਚ ਅਪਡੇਟ ਹੈ। ਇਹ ਤਾਂ ਹੁਣ ਬਲੈਕਮੇਲ ਕਰ ਰਿਹਾ ਸਾਨੂੰ, ਇਹ ਤਾਂ ਪੈਸੇ ਵੀ ਮੰਗਦਾ ਸਾਡੇ ਤੋਂ।
ਹੂੰ ਓਕੇ, ਤੁਹਾਡੇ ਤੋਂ ਪੈਸੇ ਮੰਗਦੇ ਆ ਇਸ ਚੀਜ਼ ਦਾ ਕੀ, ਇਹ ਇਹਦਾ ਕੀ ਸਬੂਤ ਆ ਤੁਹਾਡੇ ਕੋਲੇ?
ਹੋਰ ਦੱਸੋ। ਹਾਂਜੀ,
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਜਦੋਂ ਕਦੇ ਕਿਸੇ ਡਾਕਟਰ ਦਾ ਸੁਣੀਦਾ ਨਾ, ਜਾਂ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਆ, ਤਾਂ ਉਦੋਂ ਬੰਦਾ ਜ਼ੁਬਾਨੀ ਤੌਰ ਤੇ ਕਹਿੰਦਾ, ਜ਼ੁਬਾਨੀ ਤੌਰ ਤੇ ਐਡਵਰਟਾਈਜ਼ਮੈਂਟ ਕਰ ਦਿੰਦੇ ਆ ਆਪਣੇ ਪਿੰਡਾਂ ਵਾਲੇ, ਖਾਸ ਕਰ ਸ਼ਹਿਰਾਂ ਵਾਲੇ ਮ, ਡਾਕਟਰਾਂ ਦੀ, ਕਿ ਯਾਰ ਸਾਡੇ ਉਸ ਰਿਸ਼ਤੇਦਾਰ ਦੀ ਉੱਥੋਂ ਠੀਕ ਹੋਈ ਸੀ, ਇੰਨੇ ਸਾਲ ਹੋ ਗਏ ਦਵਾਈ ਲੈਂਦਿਆਂ ਨੂੰ, ਤੂੰ ਉੱਥੇ ਜ਼ਰੂਰ ਜਾ। ਤਾਂ ਅਸੀਂ ਅਕਸਰ ਹੀ ਫਿਰ ਮ, ਸੁਣ ਕੇ ਜਾ ਵੀ ਵੜਦੇ ਹਾਂ। ਪਰ ਅੱਜ ਕਹਾਣੀ ਵੱਖਰੀ ਆ। ਮੇਰੇ ਹੱਥ ਦੇ ਵਿੱਚ ਹਲਫੀਆ ਬਿਆਨ ਆ ਜਿਹੜਾ ਇੱਕ ਡਾਕਟਰ ਦੇ ਵੱਲੋਂ ਲਿਆ ਜਾਂਦਾ ਆ। ਡਾਕਟਰ ਦਾ ਨਾਮ ਜਿਹੜਾ ਵਰਿੰਦਰ ਸਿੰਘ ਭੁੱਲਰ ਆ। ਮੇਰੇ ਨਾਲ ਪੀੜਤ ਵੀ ਬੈਠੇ ਨੇ, ਇਹਨਾਂ ਦੀ ਤੁਹਾਡੀ ਵਾਈਫ ਸੀ, ਇਹਨਾਂ ਦੀ ਵਾਈਫ ਦੇ ਵੱਲੋਂ ਜਿਹੜੀ ਹੈਗੀ ਆ ਮੈਡੀਸਨ ਲਈ ਜਾਂਦੀ, ਹਾਲਾਂਕਿ ਡਿਟੇਲ ਦੇ ਵਿੱਚ ਗੱਲਬਾਤ ਇਹਨਾਂ ਦੇ ਨਾਲ ਕਰਾਂਗੇ। ਤਾਂ ਕਹਿੰਦੇ ਨੇ ਕਿ ਉਹ ਡਾਕਟਰ ਜਿਹੜੇ ਨੇ ਉਹ ਇੱਕ ਹਲਫੀਆ ਬਿਆਨ ਲੈਂਦੇ ਨੇ। ਹੁਣ ਹਲਫੀਆ ਬਿਆਨ ਤੇ ਲਿਖਿਆ ਕੀ ਆ? ਇਹ ਤੇ ਲਿਖਿਆ ਇਹ ਆ ਕਿ ਪਰ ਜੇਕਰ ਤੁਹਾਡੀ ਬਿਮਾਰੀ ਜਿਹੜੀ ਆ ਮੇਰੇ ਤੋਂ ਠੀਕ ਨਹੀਂ ਹੁੰਦੀ ਇਸ ਦੇ ਦੌਰਾਨ ਜਿਹੜੇ ਤੁਸੀਂ ਮੇਰੇ ਤੋਂ ਦਵਾਈ ਲੈ ਰਹੇ ਹੋ ਜਾਂ ਉਸ ਤੋਂ ਬਾਅਦ ਦੇ ਵਿੱਚ, ਤਾਂ ਤੁਸੀਂ ਮੇਰਾ ਮੇਰੀ ਸੰਸਥਾ ਦਾ ਕੂੜ ਪ੍ਰਚਾਰ ਕਿਤੇ ਨਹੀਂ ਕਰੋਗੇ। ਭਾਵ ਜੇ ਜ਼ੁਬਾਨੀ ਤੌਰ ਤੇ ਇਹ ਕਿਤੇ ਨਹੀਂ ਕਹੋਗੇ ਕਿ ਉਹ ਤੋਂ ਠੀਕ ਨਹੀਂ ਹੋਈ ਜਾਂ ਉਹਦੇ ਕੋਲ ਤੁਸੀਂ ਨਾ ਜਾਓ। ਮੈਂ ਤਾਂ ਹੁਣ ਤੱਕ ਦੇ ਆਪਣੇ ਤਜਰਬੇ ਦੇ ਵਿੱਚ ਜਾਂ ਹੁਣ ਤੱਕ ਦੀ ਆਪਣੀ ਜ਼ਿੰਦਗੀ ਦੇ ਵਿੱਚ ਐਦਾਂ ਦਾ ਕੁਝ ਨਹੀਂ ਸੁਣਿਆ ਕਿ ਭਾਈ ਕੋਈ ਡਾਕਟਰ ਜਿਹੜਾ ਉਹ ਐਫੀਡੈਵਿਟ ਲੈਂਦਾ ਹੋਵੇ ਕਿ ਭਾਈ ਮੇਰੇ ਬਾਰੇ ਉਲਟਾ ਨਹੀਂ ਬੋਲਣਾ ਜੇ ਮੇਰੇ ਤੋਂ ਤੁਹਾਡੀ ਬਿਮਾਰੀ ਹੈਗੀ ਠੀਕ ਨਹੀਂ ਹੋਈ। ਹੁਣ ਪੂਰੀ ਕਹਾਣੀ ਕੀ ਆ ਉਹ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਗੁਰਚੇਤ ਸਿੰਘ ਆ। ਗੁਰਚੇਤ ਭਾਈ, ਸਭ ਤੋਂ ਪਹਿਲਾਂ ਤਾਂ ਸ਼ੁਰੂ ਤੋਂ ਸਟਾਰਟ ਕਰਦੇ ਹਾਂ ਕਿ ਬਿਮਾਰੀ ਸੀ ਤੁਹਾਡੇ ਜਿਹੜੀ ਹੈਗੀ ਨੇ ਵਾਈਫ ਨੂੰ, ਤਾਂ ਕਦੋਂ ਸ਼ੁਰੂ ਹੁੰਦਾ ਸਾਰਾ ਸਿਲਸਿਲਾ?
ਬਾਈ ਜੀ, ਗੱਲ ਇਹ ਹੈ ਵੀ ਜਦੋਂ ਇਹ ਇਹਨਾਂ ਕੋਲੇ ਆਉਣ ਦਾ ਸਾਡਾ ਮੰਨ ਕੇ ਚੱਲੋ ਟਾਈਮ ਲੱਗਾ, ਉਹ ਇਹ ਸੀਗਾ ਵੀ ਸਾਨੂੰ ਲੋਕਾਂ ਨੇ ਦੱਸਿਆ ਸੀ, ਸਰਦੂਲਗੜ੍ਹ ਦੇ ਲੋਕ ਵੀ ਇਹਨਾਂ ਤੋਂ ਦਵਾਈ ਲੈਂਦੇ ਸੀ ਅਤੇ ਇੱਕ ਦੋ ਥਾਂ ਇਹਨਾਂ ਦੀਆਂ ਮਸ਼ਹੂਰੀਆਂ ਵੀ ਸੀਗੀਆਂ, ਐਡ ਵੀ ਕੀਤੀ ਹੋਈ ਸੀ।
ਹੂੰ ਹੂੰ ਹੂੰ
ਜਦੋਂ ਪਤਾ ਲੱਗਿਆ ਸਾਨੂੰ ਵੀ ਇਹ ਇੱਥੇ ਦਵਾਈ ਦਿੰਦੇ ਆ, ਪਹਿਲਾਂ ਇਹ ਮੋਗੇ ਦਿੰਦਾ ਸੀ ਦਵਾਈ, ਫਿਰ ਸਾਨੂੰ ਪਤਾ ਲੱਗਿਆ ਵੀ ਇੱਥੇ ਬਠਿੰਡੇ ਆਉਣ ਲੱਗ ਗਿਆ, ਤਾਂ ਫਿਰ ਅਸੀਂ ਇੱਥੇ ਆਉਣਾ ਸ਼ੁਰੂ ਇਹਦੇ ਕੋਲੇ ਕੀਤਾ।
ਹੂੰ ਹੂੰ
ਮੇਰੀ ਵਾਈਫ ਨੂੰ ਯੂਟਰਸ ਦੀਆਂ ਰਸੌਲੀਆਂ ਸੀ ਅਤੇ ਇੱਕ ਸ਼ੂਗਰ ਦੀ ਪ੍ਰੋਬਲਮ ਸੀ।
ਹਾਂ ਹਾਂ
ਅਤੇ ਜਦੋਂ ਇਹਦੇ ਕੋਲ ਅਸੀਂ ਆਏ ਤਾਂ ਸਾਨੂੰ ਕਹਿੰਦੇ ਵੀ ਸਾਡੀ ਦਵਾਈ ਨਾਲ ਅਸੀਂ ਹੰਡਰਡ ਪਰਸੈਂਟ ਵੀ ਠੀਕ ਕਰਾਂਗੇ, ਹਾਂ ਸਾਡੀ ਗਰੰਟੀ ਹੈ ਵੀ ਕੋਈ ਆਪਰੇਸ਼ਨ ਕਰਾਉਣਾ ਜਾਂ ਕੋਈ ਹੋਰ ਕਰਾਉਣਾ, ਇਹ ਕਹਿੰਦਾ ਕੋਈ ਪੱਕਾ ਇਲਾਜ ਨਹੀਂ ਹੁੰਦਾ।
ਠੀਕ ਕਰ ਦਾਂਗੇ। ਹਾਂ ਹੂੰ
ਕਹਿੰਦਾ ਜੇ ਇਹ ਰਸੌਲੀਆਂ ਬਣ ਸਕਦੀਆਂ ਤਾਂ ਕਹਿੰਦਾ ਅਸੀਂ ਖੋਰ ਵੀ ਸਕਦੇ ਇਹਨਾਂ ਨੂੰ।
ਹੂੰ ਅੱਛਾ।
ਅਤੇ ਉਸ ਉਸ ਦੌਰਾਨ ਅਸੀਂ ਇਹਦੇ ਤੋਂ ਜਿਹੜੀ ਉਹ ਦਵਾਈ ਅਸੀਂ ਲੈਣੀ ਸ਼ੁਰੂ ਕੀਤੀ ਅਤੇ ਇਹ ਤਕਰੀਬਨ ਅਸੀਂ ਗਿਆਰਾਂ ਮਹੀਨੇ ਦਵਾਈ ਇਹਦੇ ਤੋਂ ਅਸੀਂ ਖਾਧੀ।
ਹੂੰ ਮੈਂ ਕਹੂੰਗਾ ਡਾਕਟਰ ਦਾ ਨਾਮ ਇੱਕ ਜਿਹੜਾ, ਹਾਲਾਂਕਿ ਮੈਂ ਤਾਂ ਜਿਹੜਾ ਇੱਥੇ ਆ ਉਹੀ ਪੜਿਆ, ਤੇ ਉਹ ਕਿਹੜਾ ਹਸਪੀਟਲ ਆ?
ਹਾਂ, ਡਾਕਟਰ ਡਾਕਟਰ ਵਰਿੰਦਰ ਭੁੱਲਰ ਹੈ, ਜਿਨ੍ਹਾਂ ਦੀ ਕਿ ਪਹਿਲਾਂ ਮੋਗਾ ਬ੍ਰਾਂਚ ਸੀ ਮੇਨ ਇਹਨਾਂ ਦੀ।
ਹੂੰ ਹੂੰ
ਮੋਗੇ ਤੋਂ ਇਹਨਾਂ ਨੇ ਇੱਥੇ ਗਣਪਤੀ ਇਨਕਲੇਵ 'ਚ ਜਿਹੜਾ ਕੋਈ ਰੈਂਟ 'ਤੇ ਲਿਆ ਉੱਪਰ, ਉੱਥੇ ਇਹਨਾਂ ਨੇ ਜਿਹੜਾ ਹੋਸਪਿਟਲ ਇਹ ਖੋਲ੍ਹਿਆ ਹੈਗਾ।
ਹੂੰ
ਇਹਦਾ ਤੁਹਾਡੇ ਇਹਦੇ ਵਿੱਚ ਵੀ ਇਹਨਾਂ ਨੇ ਲਿਖਿਆ ਹੈਗਾ, ਇਹਦਾ ਹੈਗਾ ਗਾ ਵੈਲਵਿੰਗ ਇਲੈਕਟ੍ਰੋ ਹੋਮੋਪੈਥੀ ਹੈ ਹੋਸਪਿਟਲ ਇਹਨਾਂ ਦਾ।
ਹੂੰ ਹੂੰ ਹੂੰ
ਅਤੇ ਪਰ ਜਿਹੜਾ ਅਸੀਂ ਇੱਕ ਗਿਆਰਾਂ ਮਹੀਨੇ ਦਵਾਈ ਖਾਣ ਦੇ ਬਾਵਜੂਦ ਅਸੀਂ ਟੈਸਟ ਵੀ ਕਰਾਏ ਵਿਚ ਵਿਚਕਾਰ ਦੀ, ਤਾਂ ਤਕਰੀਬਨ ਕੋਈ ਬਾਜਾ ਫਰਕ ਨਹੀਂ ਪਿਆ ਸੀ ਵੀ ਪਹਿਲਾਂ ਸਤਾਈ ਐਮ ਸੀ ਐਮ ਐਮ ਸੀਗੀਆਂ, ਵਿੱਚੋਂ ਜਾਣੀ ਕਿ ਪੱਚੀ ਵੀ ਹੋ ਗਈਆਂ ਸੀ, ਫਿਰ ਇੱਕ ਦੋ ਹੋਰ ਵੀ ਵੱਧ ਗਈਆਂ ਸੀਗੀਆਂ, ਜਾਣੀ ਕਿ ਬਣੀਆਂ ਵੀ ਅਤੇ ਇੱਕ ਅੱਧੀ ਘਟੀ ਵੀ, ਕੋਈ ਸਾਨੂੰ ਫਰਕ ਨਹੀਂ ਲੱਗਿਆ।
ਹੂੰ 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 ਜ਼ਿਆਦਾ ਫਰਕ ਨਹੀਂ ਲੱਗਿਆ।
ਹਾਂ ਹਾਂ ਅਤੇ ਪਰ ਅਸੀਂ ਇਸ ਗੱਲ 'ਤੇ ਪੱਕੇ ਸੀ ਨਾ ਵੀ ਸਾਨੂੰ ਤਾਂ ਇਹ ਵਰਿੰਦਰ ਭੁੱਲਰ ਕਹਿੰਦਾ ਸੀ, ਡਾਕਟਰ ਕਹਿੰਦਾ ਵੀ ਮੈਂ ਤਾਂ ਮੇਰਾ ਪੱਕਾ ਸ਼ਰਤੀ ਇਲਾਜ ਹੈ ਅਤੇ ਦਵਾ ਹਾਂ ਦਵਾਈ ਜਿਹੜੀ ਮੇਰੀ ਉਹ ਤੁਹਾਨੂੰ ਲੰਬਾ ਸਮਾਂ ਖਾਣੀ ਪਊਗੀ।
ਹੂੰ ਹੂੰ ਕਰ ਦਾਂਗੇ, ਇਹ ਕਿਹਾ ਸੀ।
ਹਾਂ, ਲੰਬਾ ਸਮਾਂ ਮੈਂ ਪੁੱਛਿਆ ਵੀ ਵੀ ਕਿੰਨੇ ਸਾਲ ਖਾਣੀ ਪਊ, ਕਹਿੰਦਾ ਵੀ ਇਹ ਕੁਛ ਵੀ ਨਹੀਂ ਕਹਿ ਸਕਦੇ ਵੀ ਦੋ ਸਾਲ, ਤਿੰਨ ਸਾਲ ਜਾਂ ਪੰਜ ਸਾਲ ਕਿੰਨੀ ਵੀ ਖਾਣੀ ਪੈ ਸਕਦੀ ਹੈ।
ਹੂੰ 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 ਹੂੰ
ਅਸੀਂ ਇਸ 'ਤੇ ਪੱਕੇ ਹੋ ਕੇ ਇਹਨਾਂ ਤੋਂ ਦਵਾਈ ਲੈਂਦੇ ਰਹੇ।
ਹੂੰ ਹੂੰ
ਪਰ ਜਦੋਂ ਮੇਰਾ ਪੈਰਾਂ ਥੱਲੋਂ ਜ਼ਮੀਨ ਨਿਕਲੀ, ਉਹਦਾ ਕਾਰਨ ਕੀ ਸੀ, ਆਹ ਤੁਹਾਨੂੰ ਮੈਂ ਦਿਖਾ ਵੀ ਦਿੰਦਾ।
ਹਾਂ ਹਾਂ
ਆਹ ਉਹਦਾ ਐਫੀਡੇਵਿਟ ਹੈ। ਕਹਿੰਦੇ ਵੀ ਗਿਆਰਾਂ ਮਹੀਨਿਆਂ ਤੋਂ ਜਦੋਂ ਮੈਂ ਦਵਾਈ ਗਿਆਰ੍ਹਵੇਂ ਮਹੀਨੇ ਦਵਾਈ ਲੈਣ ਗਿਆ, ਜੇ ਤਾਂ ਪਹਿਲਾਂ ਹੀ ਲੈ ਮੈਨੂੰ ਕਹਿ ਦਿੰਦੇ ਵੀ ਪਹਿਲੇ ਦਿਨ ਤੋਂ ਹੀ, ਤਾਂ ਮੈਂ ਸ਼ਾਇਦ ਇਹਨਾਂ ਤੋਂ ਦਵਾਈ ਨਾ ਲੈਂਦਾ।
ਹਾਂ ਵੀ ਐਫੀਡੇਵਿਟ ਭਰ।
ਹਾਂ ਵੀ ਐਫੀਡੇਵਿਟ ਇਹਨਾਂ ਦੇ ਤੁਹਾਨੂੰ ਤੁਸੀਂ ਦੱਸਿਆ ਵੀ ਕੀ ਲਿਖਿਆ ਹੈਗਾ।
ਹੂੰ
ਇਹ ਕਹਿੰਦੇ ਵੀ ਤੁਸੀਂ ਮੇਰਾ ਕੂੜ ਪ੍ਰਚਾਰ ਜਾਂ ਮੈਥੋਂ ਯਾਨੀ ਕਿ ਇਲਾਜ ਨਾ ਹੋਇਆ ਤਾਂ ਲੋਕਾਂ ਨੂੰ ਨਹੀਂ ਕਹੋਗੇ, ਤੇ ਹਾਂ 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 ਮੇਰੇ ਉਲਟ ਨਹੀਂ ਪ੍ਰਚਾਰ ਕਰਨਾ।
ਹੂੰ ਵੀ ਮੇਰਾ ਕੋਈ ਪ੍ਰਚਾਰ ਨਹੀਂ ਕਰਨਾ, ਗਲਤ ਮੇਰੇ ਉਲਟ ਪ੍ਰਚਾਰ ਨਹੀਂ ਕਰਦੇ ਜਾਂ ਮੇਰੀ ਸੰਸਥਾ ਦੇ ਉਲਟ।
ਇਹ ਤਾਂ ਫਿਰ ਇੱਕ ਸੱਚ ਨੂੰ ਦਬਾਉਣ ਵਾਲੀ ਗੱਲ ਹੋ ਗਈ ਨਾ ਵੀ ਤੁਸੀਂ ਸੱਚ ਨਹੀਂ ਬੋਲਣਾ, ਤੇ ਜਿਹੜਾ ਕਿ ਮੈਨੂੰ ਚੰਗਾ ਨਹੀਂ ਲੱਗਿਆ ਤੇ ਮੈਂ ਇਹਨਾਂ ਦਾ ਐਫੀਡੇਵਿਟ ਇਹ ਸਾਈਨ ਨਹੀਂ ਕੀਤਾ।
ਹੂੰ ਹੂੰ ਹੂੰ
ਉਸ ਦੇ ਬਾਵਜੂਦ ਇਹਨਾਂ ਨੇ ਸਭ ਤੋਂ ਵੱਡੀ ਕੀ ਮੈਨੂੰ ਜਿਹੜੀ ਉਦੋਂ ਵੀ ਜਿਹੜੀ ਮਾੜੀ ਗੱਲ ਲੱਗੀ, ਉਹ ਕੀ ਲੱਗੀ, ਅਗਰ ਕਿਸੇ ਪੇਸ਼ੈਂਟ ਦਾ ਇਲਾਜ ਚੱਲ ਰਿਹਾ ਹੈਗਾ ਡਾਕਟਰ ਕੋਲੇ, ਮਰੀਜ਼ ਹੈ, ਜੋ ਮੰਨ ਲਓ ਗੱਲ ਵੀ ਐਫੀਡੇਵਿਟ ਕਿੱਡੀ ਕੁ ਗੱਲ ਹੈ, ਜੇ ਬੰਦਾ ਨਾ ਦੇਵੇ ਤਾਂ ਕੀ ਉਹਨੂੰ ਤੁਸੀਂ ਦਵਾਈ ਦੇਣੀ ਬੰਦ ਕਰ ਦਿਓਗੇ?
ਹੂੰ ਹੂੰ ਹੂੰ
ਕੀ ਉਹਨੂੰ ਤੁਸੀਂ ਮਰਨ ਲਈ ਛੱਡ ਦਿਓਗੇ? ਕੀ ਕੀ ਇਹ ਐਜ਼ ਏ ਡਾਕਟਰ ਬਣਦਾ ਹੈ ਉਹਦਾ?
ਤਾਂ ਉਹ ਫਿਰ ਜਦੋਂ ਹੂੰ ਹੂੰ
ਦਵਾਈ ਛੱਡੋ।
ਹੂੰ
ਉਦੋਂ ਵੀ ਇੱਕ ਹੋਰ ਘਿਨਾਉਣੀ ਜਿਹੜੀ ਗੱਲ ਇਹਨੇ ਕੀਤੀ, ਜਦੋਂ ਮੈਂ ਕਿਹਾ ਵੀ ਮੈਂ ਦਵਾਈ ਨਹੀਂ ਲੈਣੀ, ਇਹਨੇ ਮੇਰੀ ਤਿੰਨ ਸੌ ਰੁਪਈਆ ਜਿਹੜੀ ਫੀਸ ਲੈਂਦਾ ਸੀ ਹਰ ਵਾਰੀ ਇਹ ਆਪਦੀ, ਉਹ ਮੈਨੂੰ ਮੋੜਤੀ ਵਾਪਸ, ਤੇ ਜਿਹੜੇ ਜਿੰਨਾ ਵੀ ਇਹਦਾ ਟਰੀਟਮੈਂਟ ਚੱਲਿਆ ਸੀ ਟੋਟਲ ਉਹ ਇਹਨੇ ਆਪਦੇ ਕੋਲੇ ਰੱਖ ਲਿਆ।
ਹੂੰ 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 ਜਿਹੜੀ ਫਾਈਲ ਬਣਦੀ ਹੁੰਦੀ ਆ।
ਫਾਈਲ ਬਣਦੀ ਹੈ ਜਿਹੜੀ ਜਿਹੜੀ ਹਾਲਾਂਕਿ ਉਹਦੇ ਵਿੱਚ ਮੇਰੀਆਂ ਪਹਿਲਾਂ ਵਾਲੀਆਂ ਵੀ ਹੋ ਸਕਦਾ ਇੱਕ ਦੋ ਡਾਕਟਰਾਂ ਤੋਂ ਪਹਿਲਾਂ ਹੀ ਦਵਾਈ ਚੱਲਦੀ ਸੀ, ਉਹ ਵੀ ਪਰਚੀਆਂ ਵਿੱਚ ਨੇ, ਤੇ ਉਹ ਇਹਨੇ ਕੀ ਕੀਤਾ ਵੀ ਆਪਦੇ ਕੋਲੇ ਰੱਖ ਲਿਆ।
ਹਾਂ ਹੂੰ
ਹੁਣ ਮੈਂ ਜਾਵਾਂ ਤਾਂ ਅੱਗੇ ਕਿੱਥੇ ਜਾਵਾਂ, ਮੈਂ ਕਿਹੜੇ ਡਾਕਟਰ ਨੂੰ ਦੱਸਾਂ ਵੀ ਕੀ ਟਰੀਟਮੈਂਟ ਚੱਲਿਆ ਦਾ, ਕੀ ਦਵਾਈ ਦਿੱਤੀ ਇਹਨੇ, ਕੀ ਖਾਧਾ ਗਾ।
ਦਵਾਈ ਕੀ ਦਿੱਤੀ ਆ? ਹਾਂ ਹਾਂ
ਜਿਹੜੀਆਂ ਹੁਣ ਇਹ ਆਹ ਦਵਾਈਆਂ ਦਿੰਦਾ ਸੀ, ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਇਹਨਾਂ ਉੱਤੇ ਕੋਈ ਮੰਨ ਕੇ ਚੱਲੋ ਵੀ ਇਹਨਾਂ ਦੀ ਮੈਨੂਫੈਕਚਰਿੰਗ ਡੇਟ ਨਹੀਂ ਹੈਗੀ, ਕੋਈ ਇਹਦੇ 'ਚ ਸਾਲਟ ਨਹੀਂ ਹੈਗਾ ਲਿਖਿਆ ਉੱਤੇ ਵੀ ਤੁਸੀਂ ਤੁਹਾਨੂੰ ਕੀ ਦੇ ਰਿਹਾ ਇਹ।
ਹੂੰ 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 ਹੂੰ
ਤੇ ਇਹ ਇਹ ਹੁਣ ਮੈਂ ਕਿਸ ਕਿਹਨੂੰ ਦਿਖਾਵਾਂ, ਕਿਹੜੇ ਡਾਕਟਰ ਨੂੰ ਦਿਖਾਵਾਂ ਵੀ ਮੇਰੇ ਜਿਹੜੀ ਘਰ ਵਾਲੀ ਨੇ ਜਿਹੜੀ ਦਵਾਈ ਆ ਉਹ ਕੀ ਖਾਧਾ ਇਹਨੇ, ਕੀ ਦਿੱਤਾ ਇਹਨੂੰ।
ਇੱਕ ਚੀਜ਼ ਇੱਕ ਚੀਜ਼ ਹੋਰ ਜਿਵੇਂ ਤੁਸੀਂ ਕਿਹਾ ਤੁਸੀਂ ਲੰਬਾ ਸਮਾਂ ਮੈਂ ਦਵਾਈ ਜਿਹੜੀ ਹੈਗੀ ਉਹ ਦਿੱਤੀ ਆ, ਇਹ ਇਹ ਮੈਂ ਇੱਕ ਵਾਰੀ ਦਿਖਾ ਵੀ ਦੇਵਾਂ, ਇਹ ਤੇ ਕੋਈ ਮੈਨੂਫੈਕਚਰਿੰਗ ਡੇਟ ਨਹੀਂ, ਕੋਈ ਐਕਸਪਾਇਰੀ ਡੇਟ ਨਹੀਂ, ਕੋਈ ਸਾਲਟ ਦੀ ਤੁਸੀਂ ਗੱਲ ਕਰਦੇ ਹੋ, ਤਾਂ ਫਿਰ ਇੰਨਾ ਸਮਾਂ ਦਵਾਈ ਲਈ ਫਿਰ ਉਦੋਂ ਨਹੀਂ ਤੁਸੀਂ ਇਸ ਚੀਜ਼ ਦਾ ਧਿਆਨ ਦਿੱਤਾ ਜਾਂ ਪਤਾ ਹੀ ਨਹੀਂ ਲੱਗਿਆ ਕਿ ਕੀ ਦੇ?
ਹਾਂ ਨਹੀਂ ਹੈ, ਨਹੀਂ ਹੈ, ਨਹੀਂ ਹੈ। ਪਰ ਆਪਾਂ ਕਾਰਨ ਕੀ ਹੈ, ਜਦੋਂ ਕੋਈ ਬੰਦਾ ਕੋਈ ਮਰੀਜ਼ ਹੁੰਦਾ, ਕੋਈ ਵੀ ਦੁੱਖ ਦੁਖੀ ਹੁੰਦਾ, ਉਹਨੂੰ ਇਹ ਲੱਗਦਾ ਵੀ ਹਾਂ ਵੀ ਯਾਰ ਮੈਂ ਤਾਂ ਕਿਸੇ ਵੀ ਡਾਕਟਰ ਕੋਲੇ ਚਲਾ ਗਿਆ ਵੀ ਅਗਲਾ ਆਉਂਦਾ ਮੈਂ ਤਾਂ ਰੱਬ ਕੋਲੇ ਚਲਾ ਗਿਆ ਯਾਰ, ਮੈਂ ਤਾਂ ਆਰਾਮ ਮੈਨੂੰ ਆ ਜਾਊਗਾ।
ਹੂੰ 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 ਹੂੰ
ਉਦੋਂ ਕੀ ਸੀਗਾ ਵੀ ਸਾਨੂੰ ਇਹ ਸੀ ਤੇ ਵਿਸ਼ਵਾਸ ਸੀ ਵੀ ਹੋਮਿਓਪੈਥਿਕ ਦਵਾਈ, ਤੇ ਮੈਂ ਸੋਚਿਆ ਵੀ ਹੋਮਿਓਪੈਥਿਕ ਦਵਾਈ ਤਾਂ ਸ਼ਾਇਦ ਨਾ ਹੁੰਦੀ ਹੋਵੇ, ਕਿਹੜਾ ਰੋਜ਼ ਹੀ ਲੈਣਾ ਦਵਾਈਆਂ, ਕੋਈ ਬਿਮਾਰੀ ਨਹੀਂ ਹੈਗੀ ਮੈਨੂੰ ਤਾਂ ਕੋਈ।
ਹੂੰ ਹੂੰ ਹਾਂ ਹਾਂ ਹਾਂ
ਪਰ ਜਦੋਂ ਹੁਣ ਮੈਨੂੰ ਪਤਾ ਲੱਗਿਆ, ਮੈਂ ਡਾਕਟਰ ਨੂੰ ਪੁੱਛਿਆ, ਕਹਿੰਦੇ ਉਹ ਕਹਿੰਦੇ ਵੀ ਇਹ ਤਾਂ ਇਨਵੈਲਿਡ ਹੈ, ਤਾਂ ਕੋਈ ਹੈ ਹੀ ਨਹੀਂ, ਕੁਛ ਕੁਝ ਵੀ ਨਹੀਂ ਲੱਗਿਆ ਹੋਇਆ, ਕੱਲੀ ਨਾ ਸਾਲਟ ਹੈ, ਨਾ ਕੋਈ ਡੇਟ ਹੈ, ਤੇ ਤੇ ਨਾ ਕੋਈ ਮੰਨ ਕੇ ਚੱਲੋ ਆਪਦੀ ਕੱਲੀ ਫੋਟੋ ਹੈ ਡਾਕਟਰ ਦੀ, ਆਹ ਦੇਖ ਲਓ ਕੱਲੀ ਫੋਟੋ ਹੈ।
ਕੁਝ ਵੀ ਨਹੀਂ ਲਿਖਿਆ ਨਾ, ਸਾਲਟ ਲਿਖਿਆ ਨਾ। ਹਾਂ ਹਾਂ ਡਾਕਟਰ ਦੀ। ਹੂੰ ਹੂੰ
ਇਸ ਕਰਕੇ ਮੈਂ ਹੁਣ ਇਹ 'ਤੇ ਐਪਲੀਕੇਸ਼ਨ ਦਾਇਰ ਕੀਤੀ ਹੈ ਆਪਣੇ ਨੌਵੇਂ ਮਹੀਨੇ 'ਚ ਦੋ ਹਜ਼ਾਰ ਬਾਈ 'ਚ ਆ ਤੇਈ 'ਚ, ਤੇ ਇੱਕ ਦੋ ਤਰੀਕਾਂ ਇਹ ਆਇਆ ਵੀ ਨਹੀਂ ਮੈਨੂੰ ਸੌ ਕਿਲੋਮੀਟਰ ਤੋਂ ਆਉਣਾ, ਅੱਸੀ ਪਚਾਸੀ ਕਿਲੋਮੀਟਰ ਤੋਂ, ਮੈਂ ਸਰਦੂਲਗੜ੍ਹ ਦੇ ਨਾਲ ਪਿੰਡ ਹੈ ਮੇਰਾ।
ਹੂੰ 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 ਬਠਿੰਡੇ ਸਰਦੂਲਗੜ੍ਹ ਤੋਂ ਜਦੋਂ ਤੁਹਾਡੀਆਂ ਤਰੀਕਾਂ ਪੈਂਦੀਆਂ ਤਾਂ ਬਠਿੰਡੇ ਸਰਦੂਲ ਸਰਦੂਲਗੜ੍ਹ ਤੋਂ ਬਠਿੰਡੇ ਆਉਣੇ ਹੋ?
ਹਾਂ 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 ਬਿਲਕੁਲ, ਅੱਜ ਚੌਥੀ ਵਾਰੀ ਮੈਂ ਆਇਆ ਇੱਥੇ।
ਹਾਂ
ਅੱਜ ਥੋੜਾ ਜਿਹਾ ਸਾਹਮਣਾ ਹੋਇਆ ਵੀ ਇਹ ਆਇਆ, ਅੱਜ ਵੀ ਲੇਟ ਆਇਆ ਗਿਆਰਾਂ ਬਾਰਾਂ ਵਜੇ, ਜਿਵੇਂ ਕਿ ਅਸੀਂ ਵਿਹਲੇ ਹੁੰਦੇ ਆ ਜਾਂ ਡਾਕਟਰ ਸਾਹਿਬ ਵਿਹਲੇ ਹੁੰਦੇ ਆ, ਤੇ ਅੱਜ ਅੱਜ ਮਿਲਿਆ ਮੈਨੂੰ ਤਾਂ।
ਹਾਂ ਹਾਂ ਅੱਛਾ, ਇੱਕ ਚੀਜ਼ ਹੋਰ ਦੱਸਿਓ, ਬ- ਤੁਸੀਂ ਉਹ- ਉਸ ਤੋਂ ਬਾਅਦ ਇਹ ਇਹ ਚੀਜ਼ ਪੁੱਛਣ ਦੀ ਕੋਸ਼ਿਸ਼ ਕੀਤੀ ਜਦੋਂ ਤੁਹਾਨੂੰ, ਜਦੋਂ ਤੁਸੀਂ ਠੀਕ ਹੈ ਤੁਸੀਂ ਅ, ਇਲਾਜ ਜਿਹੜਾ ਹੈਗਾ ਉਹ ਬੰਦ, ਇਹਨੇ ਕਹਿਤਾ ਕਿ ਭਾਈ ਇਲਾਜ ਫਿਰ ਮੈਂ ਨਹੀਂ ਤੁਹਾਡਾ ਕਰਦਾ, ਉਸ ਤੋਂ ਬਾਅਦ ਪੁੱਛਣ ਦੀ ਕੋਸ਼ਿਸ਼ ਕੀਤੀ ਕਿ ਭਈ ਆਹ ਚੀਜ਼ਾਂ ਜਿਹੜੀਆਂ ਤੂੰ ਇਹ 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 ਕੀ ਹੈ, ਇਹ ਕਿਉਂ ਆ, ਜਾਂ ਸਿੱਧਾ ਤੁਸੀਂ ਐਪਲੀਕੇਸ਼ਨ?
ਨਹੀਂ, ਬਾਅਦ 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 ਵਿੱਚ ਕੀ ਹੋਇਆ ਨਾ, ਜਦੋਂ ਮੇਰਾ ਉਹਨੇ ਜਾਣੀ ਕਿ ਮੇਰੇ ਮਰੀਜ਼ ਨੂੰ ਦਵਾਈ ਨਹੀਂ ਦਿੱਤੀ ਤੇ ਉਹਦਾ ਸਾਰਾ ਡਾਕੂਮੈਂਟਸ ਰੱਖ ਲਏ, ਤੇ ਫਿਰ ਮੈਂ ਉਹਦੇ ਕੋਲ ਦੁਬਾਰਾ ਕੀ ਲੈਣ ਜਾਣਾ ਸੀ?
ਹਾਂ ਹੂੰ
ਮੈਂ ਤਾਂ ਫਿਰ ਇੱਕ ਐਪਲੀਕੇਸ਼ਨ ਦਿੱਤੀ ਇੱਥੇ ਆ ਕੇ, ਆ ਸ਼ਿਕਾਇਤ ਕੀਤੀ ਮੈਂ ਵੀ ਆਹ ਆਹ ਇਹਦੇ ਬਾਰੇ ਕੋਈ ਮੈਨੂੰ ਚਾਨਣਾ ਪਾਇਆ ਜਾਵੇ, ਪਤਾ ਲੱਗੇ ਵੀ ਆਹ ਕੀ ਕਰ ਰਿਹਾ ਡਾਕਟਰ ਸਾਹਿਬ, ਇਹ ਲੁੱਟ ਕਰ ਰਿਹਾ ਲੋਕਾਂ ਦੀ ਜਾਂ ਸਹੀ ਹੈ, ਪਤਾ ਤਾਂ ਲੱਗੇ।
ਹੂੰ ਸ਼ਿਕਾਇਤ ਕੀਤੀ ਆ ਹੁਣ? ਹਾਂ ਹੂੰ
ਉਹ ਹੁਣ ਹੁਣ ਇਨਕੁਆਇਰੀ ਚੱਲ ਰਹੀ ਹੈ, ਦੇਖਦੇ ਹਾਂ ਡਾਕਟਰ ਸਾਹਿਬ ਕੀ ਕਹਿੰਦੇ ਆ।
ਜੇ ਮੈਂ ਗੱਲ ਕਰੀਏ ਕਿ ਮੈਂ ਆਪਣੇ ਤਜਰਬੇ ਦੇ ਵਿੱਚ ਜਾਂ ਆਪਣੀ ਜ਼ਿੰਦਗੀ ਤੇ ਮੈਂ ਨਹੀਂ ਸੁਣਿਆ ਕਿ ਕੋਈ ਡਾਕਟਰ, ਹਾਂ ਠੀਕ ਹੈ ਜੋ ਆਪਰੇਟ ਟਾਈਮ ਜ਼ਰੂਰ ਤੁਹਾਡੇ ਤੋਂ ਸਿਗਨੇਚਰ ਜਿਹੜੇ ਹੈਗਾ ਕਰਵਾਏ ਜਾਂਦੇ ਆ, ਪਰ ਇਦਾਂ ਹਲਫੀਆ ਬਿਆਨ ਕੀ ਸਿਰਫ ਇੱਕ ਮੈਡੀਸਨ ਲੈਣ ਦੇ ਲਈ ਇਦਾਂ ਦਾ ਕੋਈ ਸੁ- ਸੁਣਿਆ ਕਿ ਹੋਰ ਕੋਈ ਡਾਕਟਰ ਇਦਾਂ ਦੇ ਹਲਫੀਆ ਬਿਆਨ ਲੈਂਦੇ ਹੋਣ?
ਮੈਨੂੰ ਤਾਂ ਨਹੀਂ ਲੱਗਦਾ ਜੀ ਅੱਜ ਤੱਕ ਕੋਈ ਇਹੋ ਜਿਹਾ ਕੋਈ ਡਾਕਟਰ ਹੋਵੇ ਜਿਹੜਾ ਕੋਈ ਐਂ ਕਹਿੰਦਾ ਵੀ ਤੁਸੀਂ ਸੱਚ ਨਹੀਂ ਬੋਲਣਾ ਤੇ ਆਹ ਹਲਫੀਆ ਬਿਆਨ ਸਾਨੂੰ ਦਿਓ, ਅਸੀਂ ਠੀਕ ਕਰੀਏ ਜਾਂ ਨਾ ਕਰੀਏ।
ਹੂੰ ਹੂੰ
ਇਹਦਾ ਮਤਲਬ ਤਾਂ ਫਿਰ ਤੁਸੀਂ ਲੁੱਟ ਕਰ ਰਹੇ ਹੋ ਲੋਕਾਂ ਦੀ।
ਹੂੰ ਕਾਰਨ ਕੀ ਹੋ ਸਕਦਾ ਹਲਫੀਆ ਬਿਆਨ ਲੈਣ ਦਾ?
ਵੀ ਹਲਫੀਆ ਬਿਆਨ ਦਾ ਮੇਰਾ ਤਾਂ ਇਹ ਲੱਗ ਰਿਹਾ ਵੀ ਜਿਹੜਾ ਗਿਆਰਾਂ ਮਹੀਨੇ ਤਾਂ ਦੇਖੋ ਮੈਂ ਦਵਾਈ ਤੋਂ ਲਈ ਹੈ ਵੀ ਕੋਈ ਇਹੋ ਜਿਹਾ ਨਹੀਂ ਕਦੇ ਇਹ ਕੀਤਾ ਸੀ ਇਹਨਾਂ ਨੇ ਪਹਿਲਾਂ ਕਦੇ।
ਹੂੰ ਹਾਂ
ਇਹ ਗਿਆਰਾਂ ਮਹੀਨੇ ਤੋਂ ਬਾਅਦ ਜਦੋਂ ਮੈਂ ਇਹਨਾਂ ਕੋਲੇ ਮੈਨੂੰ ਪਤਾ ਲੱਗਿਆ ਵੀ ਆ ਹੁਣ ਹਲਫੀਆ ਬਿਆਨ ਲੈਣ ਲੱਗ ਗਏ, ਤਾਂ ਮੈਨੂੰ ਤਾਂ ਇਹ ਲੱਗ ਰਿਹਾ ਵੀ ਇਹਦਾ ਹੋ ਸਕਦਾ ਵੀ ਕਿਤੇ ਹੋਰ ਵੀ ਕਿਸੇ ਨਾਲ ਕਲੇਸ਼ ਨਾ ਹੋਇਆ ਹੋਵੇ, ਵੀ ਜਿਹੜਾ ਇਹ ਹਲਫੀਆ ਬਿਆਨ ਲੱਗ ਲੈਣ ਲੱਗ ਗਿਆ ਵੀ ਕੋਈ ਮੇਰਾ ਮਰੀਜ਼ ਬੋਲੇ ਨਾ।
ਹੂੰ ਹੂੰ ਜਿੰਨੇ ਕੁ ਆਉਂਦੇ ਆ ਤੁਸੀਂ ਉਹ- ਉਸ ਸਮੇਂ ਜਾਂਦੇ ਹੋ, ਜਿੰਨੇ ਕੁ ਮਰੀਜ਼ ਆਉਂਦੇ ਆ ਹਰ ਇੱਕ ਤੋਂ ਹਲਫੀਆ ਬਿਆਨ ਲਿਆ ਜਾਂਦਾ?
ਹਰ ਇੱਕ ਤੋਂ, ਕੋਈ ਇਕੱਲੇ ਮੇਰੇ ਤੋਂ ਨਹੀਂ, ਜਿੰਨੇ ਵੀ ਇਹਦੇ ਕੋਲੇ ਮਰੀਜ਼ ਆਉਂਦੇ ਉਹਨਾਂ ਸਾਰਿਆਂ ਤੋਂ ਹਲਫੀਆ ਬਿਆਨ ਲੈਂਦਾ ਸੀ ਇਹ।
ਹਾਂ ਹਾਂ
ਹੁਣ ਉਹ ਆਪਣੀ ਜਿਹੜੀ ਇੱਥੇ ਮੰਨ ਕੇ ਚੱਲੋ ਐਪਲੀਕੇਸ਼ਨ ਦੇਣ ਤੋਂ ਬਾਅਦ ਲੈਣੋਂ ਹਟ ਗਿਆ ਉਹ ਤਾਂ ਮੈਨੂੰ ਪਤਾ ਨਹੀਂ।
ਤੇ ਤੁਸੀਂ ਕਿੰਤੂ ਪਰੰਤੂ ਕੀਤਾ ਇਸ ਤੇ? ਹਾਲਾਂਕਿ ਤੁਸੀਂ ਕਹਤਾ ਕਿ ਮੈਂ ਤਾਂ ਇਹ, ਹਾਂ ਹਾਂ ਤੁਸੀਂ ਕੀ ਕਿਹਾ?
ਮੈਂ ਬਿਲਕੁਲ ਬਿਲਕੁਲ ਕਿਹਾ, ਬਿਲਕੁਲ ਕਿਹਾ ਮੈਂ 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 ਇਹਨਾਂ ਨੂੰ ਇਹ ਗੱਲ ਕਹੀ ਸੀ, ਡਾਕਟਰ ਸਾਹਿਬ ਗੱਲ ਇਹ ਹੈ ਵੀ ਤੁਸੀਂ ਦਵਾਈ ਦਿੰਦੇ ਹੋ, ਤੁਹਾਡੀ ਦਵਾਈ ਨਾਲ ਜੇ ਮੈਨੂੰ ਆਰਾਮ ਨਾ ਹੋਇਆ ਤਾਂ ਮੈਂ ਲੋਕਾਂ ਨੂੰ ਕਹਾਂਗਾ ਵੀ ਮੈਂ ਵੀ ਆਰਾਮ ਨਹੀਂ ਆਇਆ ਮੈਨੂੰ, ਜੇ ਆਰਾਮ ਆ ਗਿਆ ਤਾਂ ਮੈਂ ਇਹ ਵੀ ਕਹਾਂਗਾ ਵੀ ਆਰਾਮ ਆਇਆ।
ਹੂੰ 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 ਹੂੰ
ਮੈਂ ਗਲਤ ਨਹੀਂ ਬੋਲ ਸਕਦਾ। ਮੈਂ ਇੱਥੇ ਵੀ ਜੇ ਮੈਨੂੰ ਆਰਾਮ ਆ ਗਿਆ ਤਾਂ ਮੈਂ ਤੁਹਾਡੀ ਭੰਡੀ ਕਰੂੰਗਾ, ਮੈਨੂੰ ਤਾਂ ਵਧੀਆ ਸਮਾਂ, ਜੇ ਆਰਾਮ ਆਊ ਤਾਂ ਮੈਂ ਲੋਕਾਂ ਨੂੰ ਕਹੂੰ ਵੀ ਉਹ ਡਾਕਟਰ ਕੋਲੇ ਜਾਓ ਭਾਈ, ਇਲਾਜ ਕਰਦਾ ਵਧੀਆ, ਤੇ ਜੇ ਇਲਾਜ ਨਹੀਂ ਕਰਦਾ ਤੇ ਮੈਂ ਲੋਕਾਂ ਨੂੰ ਕਿਵੇਂ ਕਹਿ ਦੂੰਗਾ ਵੀ ਭਾਈ ਉਹ ਇਲਾਜ ਕਰਦਾ।
ਹੂੰ ਹੂੰ ਹੂੰ
ਇਸੇ ਗੱਲ ਤੇ ਤਾਂ ਤੂੰ ਤੂੰ ਮੈਂ ਮੈਂ ਹੋਈ ਸੀ ਨਾ ਇੱਥੇ ਵੀ ਉਹ ਕਹਿੰਦਾ ਵੀ ਮੈਂ ਦਵਾਈ ਨਹੀਂ ਦੇਊਂਗਾ ਫਿਰ।
ਅੱਛਾ, ਉਹ ਕਹਿੰਦਾ ਵੀ ਜੇਕਰ ਮੈਡੀਸਨ ਲੈਣੀ ਹੈ ਤਾਂ ਹਲਫੀਆ ਬਿਆਨ ਭਰਨਾ।
ਜੇ ਹਾਂ ਹਲਫੀਆ ਬਿਆਨ ਭਰਨਾ ਪਊਗਾ, ਜੇ ਤੁਸੀਂ ਦਵਾਈ ਲੈਣੀ ਹੈ ਮੈਥੋਂ ਆਹ ਹਲਫੀਆ ਬਿਆਨ ਮੈਨੂੰ ਦੇਣਾ ਪਊਗਾ ਤੁਹਾਨੂੰ।
ਹੂੰ, ਮਤਲਬ ਮ- ਮਰੀਜ਼ ਤੋਂ ਜ਼ਰੂਰੀ ਫਿਰ ਹਲਫੀਆ ਬਿਆਨ ਹੋ ਗਿਆ ਬਿਮਾਰੀ ਤੋਂ ਬਈ।
ਮੈਂ ਤਾਂ ਇਹੀ ਸੋਚਦਾ ਵੀ ਬਿਮਾਰੀ ਮਰੀਜ਼ ਤੋਂ ਬਿਮਾਰੀ ਤੋਂ ਯਾਨੀ ਕਿ ਫਿਰ ਤਾਂ ਇਹ ਹਲਫੀਆ ਬਿਆਨ ਜ਼ਰੂਰੀ ਹੋ ਗਿਆ ਵੀ ਮੇਰੇ ਖਿਲਾਫ ਨਾ ਕੋਈ ਬੋਲੇ ਵੀ ਮੈਂ ਮਨਮਰਜ਼ੀਆਂ ਕਰਾਂ।
ਹੂੰ
ਮਨਮਰਜ਼ੀ ਜੇ ਮਨਮਰਜ਼ੀ ਕਰੂਗਾ ਤਾਂ ਹਲਫੀਆ ਬਿਆਨ ਲੈ ਕੇ ਕਰੂਗਾ, ਜੇ ਨਹੀਂ ਹਲਫੀਆ ਬਿਆਨ ਤਾਂ ਆਪਾਂ ਬੋਲ ਸਕਦੇ ਨਾ, ਹਲਫੀਆ ਬਿਆਨ ਦੇ ਕੇ ਬੰਦਾ ਜਾਊ ਕਿੱਥੇ?
ਤਾਂ ਮਤਲਬ ਕਾਨੂੰਨੀ ਤੌਰ ਤੇ ਤੁਹਾਡੇ ਮ- ਹਰ ਮਰੀਜ਼ ਦੇ ਹੱਥ ਬੰਨੇ ਹੋਏ ਆ।
ਉਹਨੂੰ ਹਾਂ, ਹੱਥ ਬੰਨ੍ਹ ਕੇ ਦਵਾਈ ਦੇਣ ਵਾਲੀ ਗੱਲ ਹੈ ਜੋ ਕਰਦਾ ਉਹ।
ਹੂੰ ਤੁਸੀਂ ਹੁਣ ਤੁਸੀਂ ਹੁਣ ਚਾਹੁੰਦੇ ਕੀ ਹੋ?
ਅਸੀਂ ਚਾਹੁੰਦੇ ਹਾਂ ਵੀ ਇਹਦੀ ਸਾਰੀ ਖੋਜ ਪੜਤਾਲ ਕੀਤੀ ਜਾਵੇ। ਸਰਕਾਰ ਨੂੰ ਬੇਨਤੀ ਕਰਦਾ ਮੈਂ ਤਾਂ ਵੀ ਇਹ ਪੂਰਾ ਇਹਦੇ ਬਾਰੇ ਡਿਟੇਲ ਹੈ ਜਿਹੜੀ ਇਹਦੀ ਜਾਣੀ ਜਾਵੇ ਵੀ ਇਹ ਕੀ ਪਾ ਕੇ ਦਿੰਦਾ ਮਰੀਜ਼ਾਂ ਨੂੰ ਤੇ ਹਲਫੀਆ ਬਿਆਨ ਕਿਉਂ ਲੈਂਦਾ, ਇਹਦੇ ਕੋਲੇ ਹਲਫੀਆ ਬਿਆਨ ਲੈਣ ਦਾ ਅਧਿਕਾਰ ਕੀ ਹੈ?
ਹੂੰ ਹੂੰ ਹੂੰ
ਇਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕੋਈ ਜੇ ਕੋਈ ਇਹ ਕਾਨੂੰਨੀ ਹੈ ਤਾਂ ਦੱਸ ਦੇ ਕੋਈ ਵੀ ਆ ਕਾਨੂੰਨੀ ਹੈ ਭਾਈ ਵੀ ਹਾਂ ਹਲਫੀਆ ਬਿਆਨ ਲੈਣਾ ਹੁੰਦਾ।
ਹੂੰ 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 ਜੀ। ਤਾਂ ਗੁਰਚੇਤ ਸਿੰਘ ਮੇਰੇ ਨਾਲ ਸੀ। ਪੂਰੀ ਕਹਾਣੀ ਜਿਹੜੀ ਇਹਨਾਂ ਨੇ ਦੱਸੀ ਆ ਕਿ ਦੋ ਇਲਜ਼ਾਮ ਨੇ, ਕਿ ਇੱਕ ਪਹਿਲਾ ਇਲਜ਼ਾਮ ਇਹ ਹਲਫੀਆ ਬਿਆਨ ਦਾ ਕਿ ਹਰ ਇੱਕ ਮਰੀਜ਼ ਦੇ ਕੋਲੋਂ ਇਹ ਹਲਫੀਆ ਬਿਆਨ ਲਿਆ ਜਾਂਦਾ ਹੈ, ਜਿਸ ਦੇ ਉੱਪਰ ਬਕਾਇਦਾ ਤੌਰ ਤੇ ਇਹ ਲਿਖਿਆ ਹੋਇਆ ਕਿ ਜੇਕਰ ਮੇਰੀ ਇਲਾਜ ਦੇ ਦੌਰਾਨ ਜਾਂ ਇਲਾਜ ਤੋਂ ਬਾਅਦ ਮੇਰੀ ਦਵਾਈ ਦੇ ਨਾਲ ਤੁਸੀਂ, ਮੈਡੀਸਨ ਦੇ ਨਾਲ ਤੁਸੀਂ ਠੀਕ ਨਹੀਂ ਹੁੰਦੇ, ਤਾਂ ਤੁਸੀਂ ਕੂੜ ਪ੍ਰਚਾਰ ਮੇਰੇ ਖਿਲਾਫ ਜਾਂ ਮੇਰੀ ਸੰਸਥਾ ਦੇ ਖਿਲਾਫ ਜਿਹੜਾ ਉਸੇ ਕਿਧਰੇ ਨਹੀਂ ਕਰੋਗੇ। ਦੂਸਰਾ ਇਲਜ਼ਾਮ ਇਹਨਾਂ ਦੇ ਵੱਲੋਂ ਇਹ ਵੀ ਲਾਇਆ ਜਾ ਰਿਹਾ ਕਿ ਮੈਡੀਸਨ ਮੈਡੀਸਨ ਜਿਹੜੀ ਇਹਨਾਂ ਦੇ ਵੱਲੋਂ ਦਿੱਤੀ ਗਈ ਆ, ਜਿਹੜੀ ਮੈਡੀਸਨ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ ਹੈ, ਇਸ ਦੇ ਵਿੱਚ ਕੋਈ ਸਾਲਟ ਨਹੀਂ, ਕੋਈ ਮੈਨੂਫੈਕਚਰਿੰਗ ਡੇਟ ਨਹੀਂ, ਕੋਈ ਐਕਸਪਾਇਰੀ ਡੇਟ ਨਹੀਂ। ਹਾਲਾਂਕਿ ਐਕਸਪਾਇਰੀ ਦਾ ਲਿਖਿਆ ਪਰ ਮੈਨੂਫੈਕਚਰਿੰਗ ਡੇਟ ਜਿਹੜਾ ਹੈਗਾ ਉਹ ਇਹਦੇ ਉੱਪਰ ਨਹੀਂ ਹੈ, ਕਿਉਂਕਿ best before forty days from the date of manufacturing, ਪਰ ਇਹਦੇ ਉੱਪਰ ਮੈਨੂਫੈਕਚਰਿੰਗ ਡੇਟ ਕਿਸੇ ਤਰ੍ਹਾਂ ਦੀ ਕੋਈ ਨਹੀਂ ਹੈ, ਸਾਲਟ ਜਿਹੜਾ ਹੈਗਾ ਉਹ ਕੋਈ ਨਹੀਂ ਹੈ।
ਚਾਲੀ
ਡਾਕਟਰ ਦਾ ਨਾਮ ਵਰਿੰਦਰ ਸਿੰਘ ਭੁੱਲਰ ਆ। ਤਾਂ ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਹਾਲੇ ਤੱਕ ਅਸੀਂ ਨਹੀਂ ਕਿਸੇ ਡਾਕਟਰ ਨੂੰ ਦੇਖਿਆ ਕਿ ਹਲਫੀਆ ਬਿਆਨ ਲੈਂਦਿਆਂ ਹੋਇਆਂ ਜਿਹੜੇ ਜਿਹੜੇ ਹੈਗੇ ਨੇ ਮੈਡੀਸਨ ਦੇ ਦੌਰਾਨ, ਜਿਹੜੇ ਕਿ ਮੈਡੀਸਨ ਦਿੰਦੇ ਨੇ, ਤਾਂ ਇੱਦਾਂ ਦਾ ਅਧਿਕਾਰ ਤੁਹਾਡੇ ਕੋਲੇ ਕਿਉਂ ਆ? ਇੱਦਾਂ ਦਾ ਅਧਿਕਾਰ ਤੁਹਾਡੇ ਤੁਹਾਡੇ ਕੋਲੇ ਕਿੱਥੋਂ ਆਇਆ, ਜਾਂ ਤੁਸੀਂ ਕਿਉਂ ਤੁਹਾਨੂੰ ਹਲਫੀਆ ਬਿਆਨ ਲੈਣ ਦੀ ਜ਼ਰੂਰਤ ਜਿਹੜੀ ਹੈਗੀ ਉਹ ਪੈਂਦੀ ਹੈ? ਕਿਉਂਕਿ ਆਪਣਾ ਇਸ਼ਤਿਹਾਰ ਕਰਨ ਦੇ ਲਈ ਲੱਖਾਂ ਲੱਖਾਂ ਰੁਪਏ ਡਾਕਟਰ ਲਗਾਉਂਦੇ ਨੇ ਤਾਂ ਜੋ ਐਡਵਰਟਾਈਜ਼ਮੈਂਟ ਹੋਵੇ, ਇਸ਼ਤਿਹਾਰ ਹੋਵੇ, ਤਾਂ ਫਿਰ ਉਹ ਐਡਵਰਟਾਈਜ਼ਮੈਂਟ ਦੇ ਲਈ ਲੱਖਾਂ ਲਾ ਦਿੱਤੇ ਜਾਂਦੇ ਨੇ। ਤਾਂ ਦੂਸਰੇ ਪਾਸੇ ਜੇਕਰ ਕੋਈ ਮਰੀਜ਼ ਠੀਕ ਨਹੀਂ ਹੁੰਦਾ ਤਾਂ ਉਹਨਾਂ ਦੇ ਮੂੰਹ ਬੰਨਣ ਦੇ ਲਈ, ਇਹਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਮੂੰਹ ਬੰਨਣ ਦੇ ਲਈ ਉਹਨਾਂ ਤਾਂ ਕਰਕੇ ਉਸ ਤੋਂ ਬਾਅਦ ਮੈਡੀਸਨ ਜਿਹੜੀ ਹੈਗੀ ਉਹਨਾਂ ਨੂੰ ਦਿੱਤੀ ਜਾਂਦੀ ਆ। ਤਾਂ ਇਦਾਂ ਦਾ ਕੁਝ ਜਿਹੜਾ ਹੈਗਾ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੇ ਵੱਲੋਂ ਕੀਤਾ ਗਿਆ। ਡਾਕਟਰ ਸਾਹਿਬ ਦਾ ਪੱਖ ਜਾਣਨ ਦੀ ਵੀ ਜਿਹੜੀ ਹੈਗੀ ਉਹ ਕੋਸ਼ਿਸ਼ ਕਰਾਂਗੇ। ਹੈਲੋ ਡਾਕਟਰ ਵਰਿੰਦਰ ਭੁੱਲਰ ਗੱਲ ਕਰ ਰਹੇ ਹੋ ਜੀ?
ਹੈਲੋ। ਹਾਂਜੀ ਹਾਂਜੀ ਹਾਂਜੀ।
Jass Grewal ਗੱਲ ਕਰ ਰਹੇ ਹਾਂ ਬਾਈ ਜੀ R M B television channel ਤੋਂ।
ਜੀ ਗਰੇਵਾਲ ਸਾਹਿਬ।
ਅੱਛਾ, ਮੈਂ ਨਾ ਇੱਕ ਖਬਰ ਦੇ ਬਾਬਤ ਤੁਹਾਡਾ ਪੱਖ ਲੈਣਾ ਸੀ। ਇੱਕ ਨਾ ਜਨਾਬ ਸੁਖਵੀਰ ਕੌਰ ਨੇ, ਵਾਈਫ ਆਫ ਗੁਰਚੇਤ ਸਿੰਘ, ਤੁਹਾਡੇ ਤੋਂ ਤਕਰੀਬਨ ਗਿਆਰਾਂ ਕੁ ਮਹੀਨੇ ਦੀ ਮੈਡੀਸਨ ਚੱਲੀ ਉਹਨਾਂ ਦੀ।
ਅੱਛਾ। ਅੱਛਾ।
ਠੀਕ ਹੈ ਜੀ।
ਹੂੰ।
ਤੇ ਉਹਦਾ ਉਹਨਾਂ ਦਾ ਇਹ ਕਹਿਣਾ ਕਿ ਜੀ ਤੁਸੀਂ ਇੱਕ, ਉਹਨਾਂ ਨੇ ਹਲਫੀਆ ਬਿਆਨ ਵੀ ਸਾਨੂੰ ਦਿਖਾਇਆ ਆ ਕਿ ਤੁਸੀਂ ਜਿਹੜੀ ਮੈਡੀਸਨ ਦਿੰਦੇ ਹੋ ਤਾਂ ਮੈਡੀਸਨ ਦੇ ਦੌਰਾਨ ਤੁਸੀਂ ਇੱਕ ਹਲਫੀਆ ਬਿਆਨ ਜਿਹੜਾ ਹੈਗਾ ਉਹ ਲੈਂਦੇ ਹੋ ਆਪਣੇ ਤੋਂ, ਪੇਸ਼ੈਂਟ ਤੋਂ, ਜਿਹਦੇ 'ਚ ਇਹ ਲਿਖਿਆ ਹੁੰਦਾ ਕਿ ਜੇਕਰ ਮੇਰੀ ਮੈਡੀਸਨ ਦੇ ਨਾਲ ਕੋਈ ਠੀਕ ਨਹੀਂ ਹੁੰਦਾ ਤਾਂ ਤੁਸੀਂ ਮੇਰੇ ਬਾਰੇ ਇੱਕ ਮਤਲਬ ਗਲਤ ਪ੍ਰਚਾਰ ਜਾਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਭਈ ਅਸੀਂ ਉਹ ਡਾਕਟਰ ਤੋਂ ਠੀਕ ਨਹੀਂ ਹੁੰਦੇ।
ਜੀ ਜੀ। ਜੀ ਜੀ। ਜੀ। ਹੂੰ।
ਇਹ ਕੀ ਕੀ ਮਾਮਲਾ ਜੀ ਇਹ?
ਐਕਚੁਅਲ ਚ ਬ੍ਰਦਰ ਕੀ ਹੁੰਦਾ ਹੈ ਕਿ ਜਿਹੜੇ ਸਰਜਰੀ ਕੇਸਸ ਆ ਨਾ, ਇਹਨਾਂ ਦੀ ਵਾਈਫ ਦੀ ਫਾਈਬਰਾਇਡ, ਉਹ ਸਰਜਰੀ ਕੇਸ ਬਣ ਜਾਂਦਾ ਨਾ।
ਜੀ, ਓਕੇ, ਓਕੇ।
ਤਾਂ ਇਸ ਤਰ੍ਹਾਂ ਦੇ ਕੇਸ ਨੂੰ ਅਸੀਂ ਹਲਫੀਆ ਬਿਆਨ, ਕਿਉਂਕਿ ਫਾਈਬਰਾਇਡ ਸਰਜਰੀ ਕੇਸ ਦੇ ਵਿੱਚ ਕੀ ਹੁੰਦਾ ਹੈ ਕਿ ਪੇਸ਼ੈਂਟ ਨੂੰ ਇਹ ਹੁੰਦਾ ਕਿ ਮੇਰਾ ਫਾਈਬਰਾਇਡ ਕਦੋਂ ਘਟੇਗਾ।
ਹੂੰ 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 ਹੂੰ
ਹੁਣ ਕਿਉਂਕਿ ਆਪਾਂ ਕੋਈ ਸਟੀਰੋਇਡ ਜਾਂ ਐਂਟੀਬਾਇਓਟਿਕ ਤੇ ਕੰਮ ਨਹੀਂ ਕਰਦੇ, ਆਪਣੀ ਨੈਚੁਰਲ ਰੈਮਡੀਜ਼ ਨੇ ਇਲੈਕਟ੍ਰੋਹੋਮਿਓਪੈਥੀ ਦੀ, ਠੀਕ ਹੈ, ਤਾਂ ਉਹਦੇ ਵਿੱਚ ਬਾਡੀ ਦੇ ਇੱਕ ਹੀਲਿੰਗ ਜਿਹੜਾ ਪ੍ਰੋਗਰਾਮ ਹੈ ਉਹ ਵਰਕ ਕਰਦਾ।
ਹੂੰ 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 ਜੀ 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 ਜੀ
ਉਹਦੇ ਚ ਕਿਸੇ ਦੀ ਉਹ ਇਮਿਊਨਿਟੀ ਅਗਰ ਅੱਛੀ ਹੈ ਤਾਂ ਉਹ ਛੇ ਮਹੀਨੇ 'ਚ ਬਾਡੀ ਰਿਸਪੌਂਸ ਦੇ ਦਿੰਦੀ, ਕਿਸੇ ਤਿੰਨ ਮਹੀਨੇ 'ਚ, ਕਿਸੇ ਸਾਲ 'ਚ, ਦੋ ਸਾਲ ਵੀ ਲੱਗਦੇ।
ਜੀ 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 ਬਾਈ ਜੀ ਜੀ ਬਾਈ ਜੀ।
ਠੀਕ ਹੈ, ਤਾਂ ਸਰਜਰੀ ਕੇਸਸ 'ਚ ਫਿਰ ਅਸੀਂ ਉਹਦੇ 'ਚ ਹੁੰਦਾ ਕੀ ਹੈ ਕਿ ਪੇਸ਼ੈਂਟ ਨਾਲ ਮੰਨ ਲਓ ਅਸੀਂ ਕਹਿ ਤਾ ਪੇਸ਼ੈਂਟ ਨੂੰ ਕਿ ਸਰ ਤੁਹਾਡੇ ਕੇਸ ਨੂੰ ਬਾਰਾਂ ਮਹੀਨੇ ਤੱਕ ਆਪਾਂ ਕੰਟੀਨਿਊ ਚੱਲਾਂਗੇ।
ਹੂੰ ਹੂੰ।
ਪੇਸ਼ੈਂਟ ਨੇ ਮੰਨ ਲਓ ਤਿੰਨ ਮਹੀਨੇ ਲਈ, ਚਾਰ ਮਹੀਨੇ ਲਈ, ਉਸ ਤੋਂ ਬਾਅਦ ਕਈ ਵਾਰੀ ਪੇਸ਼ੈਂਟ ਕੀ ਕਰਦੇ ਨੇ, ਸੋਸ਼ਲ ਮੀਡੀਆ ਤੇ ਗਲਤ ਕਮੈਂਟਿੰਗ ਕਰਦੇ ਆ,
ਜੀ। ਹੂੰ ਹਾਂ
ਦੂਸਰੇ ਜਿਹੜੇ ਪੇਸ਼ੈਂਟ ਉਹਨਾਂ ਨੂੰ ਹਰਾਸ਼ ਕਰਦੇ ਆ, ਨੈਗੇਟਿਵ ਕਰਦੇ ਆ, ਸੰਸਥਾ ਦਾ ਗਲਤ ਪ੍ਰਚਾਰ ਕਰਦੇ ਆ, ਮੇਰਾ ਨਿੱਜੀ ਨਾਮ ਲੈ ਕੇ ਫਿਰ ਕਮੈਂਟ ਕਰਦੇ ਆ, ਪ੍ਰਚਾਰ ਕਰਦੇ ਆ।
ਜੀ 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 ਜੀ।
ਉਸ ਜਸਟ ਇਸ ਇਸ ਬਾਬਤ ਹੀ ਹੈ ਕਿ ਅਗਰ ਤੁਹਾਡੇ ਨਾਲ ਜਦੋਂ ਗੱਲ ਤੁਸੀਂ ਤਾਂ ਹੀ ਆਓ ਅਗਰ ਇਸ ਚੀਜ਼ ਨਾਲ ਤੁਸੀਂ ਸਹਿਮਤ ਹੋ, ਅਦਰਵਾਈਜ਼ ਅਸੀਂ ਕੋਈ ਸਰਜਰੀ ਨਹੀਂ ਕਰਦੇ, ਅਸੀਂ ਕੋਈ ਐਲੋਪੈਥੀ ਦੇ ਸਰਜਨ ਡਾਕਟਰ ਨਹੀਂ ਹੈਗੇ।
ਹੂੰ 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 ਇਹ ਹਰ ਕੇਸ ਦੇ ਵਿੱਚ ਹੁੰਦਾ, ਤੁਹਾਡੇ ਕੋਲ ਜਿੰਨੇ ਪੇਸ਼ੈਂਟ ਨੇ ਤੁਸੀਂ ਹਰ ਇੱਕ ਤੋਂ ਹਲਫੀਆ ਬਿਆਨ ਲੈਂਦੇ ਹੋ ਜੀ?
ਤੁਸੀਂ ਜੀ ਜੀ ਹਲਫੀਆ ਬਿਆਨ ਤੋਂ ਸਾਨੂੰ ਸਾਨੂੰ ਲੀਗਲ ਐਡਵਾਈਜ਼ਰ ਨੇ ਮੈਂਸ਼ਨ ਕੀਤਾ ਕਿ ਕਿਉਂਕਿ ਆਪਣੇ ਨਾ ਅਲੱਗ-ਅਲੱਗ ਪੰਜਾਬ 'ਚ।
ਹਾਂ। ਨਹੀਂ, ਬਟ ਬਟ ਉਹ ਠੀਕ ਹੈ, ਬਟ ਇੱਕ ਇੱਕ ਚੀਜ਼ ਮੈਂ ਮੈਂ ਜਾਣਨਾ ਚਾਹੂੰਗਾ, ਮੈਂ ਇੱਕ ਚੀਜ਼ ਜ਼ਰੂਰ ਜਾਣਨਾ ਚਾਹੁੰਦਾ ਕਿ ਮਤਲਬ ਇਹ ਵੀ ਹੁੰਦਾ ਕਿ ਠੀਕ ਹੈ, ਹਾਂ, ਕਿਉਂਕਿ ਹਰ ਡਾਕਟਰ ਤੋਂ ਹਰ ਕੋਈ ਨਹੀਂ ਠੀਕ ਹੁੰਦਾ, ਹਰ ਡਾਕਟਰ ਤੋਂ ਹਰ ਕੋਈ ਨਹੀਂ ਨਹੀਂ ਠੀਕ ਹੁੰਦਾ ਨਾ, ਇਹ ਕੋਈ ਉਹ ਨਹੀਂ, ਕੋਈ ਕਈ ਵਾਰੀ ਕਿਸੇ ਤੁਹਾਡੇ ਤੋਂ ਕੋਈ ਬਹੁਤੇ ਇੱਦਾਂ ਦੇ ਠੀਕ ਹੋਏ ਹੋਣਗੇ ਜਿਹੜੇ ਪੰਜ ਸੱਤ ਹੋਰ ਡਾਕਟਰ ਤੋਂ ਠੀਕ ਨਾ ਹੋਏ ਹੋਣ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਠੀਕ ਹੈ ਜੀ।
ਜੀ ਜੀ ਬਿਲਕੁਲ ਬਿਲਕੁਲ।
ਮੰਨ ਲਓ ਤੁਹਾਡੇ ਮੰਨ ਲਓ ਜਿਹੜਾ ਤੁਹਾਡੇ ਤੋਂ ਨਹੀਂ ਠੀਕ ਹੁੰਦਾ, ਹੁਣ ਉਹ ਬਾਹਰ ਜਾ ਕੇ ਇਹ ਵੀ ਨਹੀਂ ਕਿਸੇ ਨੂੰ ਕਹਿ ਸਕਦਾ ਕਿ ਇਹ ਡਾਕਟਰ ਤੋਂ ਮੈਂ ਠੀਕ ਨਹੀਂ ਹੋਇਆ।
ਨਹੀਂ ਨਹੀਂ ਇਹਦੇ ਇਹਨੂੰ ਲੈ ਕੇ ਨਹੀਂ ਹੈਗਾ, ਨੈਗੇਟਿਵ ਪ੍ਰਚਾਰ ਨੂੰ ਲੈ ਕੇ ਆ।
ਹਾਂ ਹਾਂ ਨੈਗੇਟਿਵ ਦੇਖੋ, ਇਹ ਹੁਣ ਕਿਸੇ ਨੇ ਤੁਹਾਡੇ ਲਈ ਉਹ ਦੇਖੋ, ਉਹਦੇ ਹਲਫੀਆ ਬਿਆਨ ਦੇ ਅਨੁਸਾਰ ਤਾਂ ਇਹ ਵੀ ਨੈਗੇਟਿਵ ਪ੍ਰਚਾਰ ਆ ਕਿ ਕਿਸੇ ਨੇ ਕਿਸੇ ਨਾਲ ਕਮਿਊਨੀਕੇਟ ਕਰਕੇ ਇਹ ਚੀਜ਼ ਕਹਿਤੀ ਕਿ ਉਹ ਡਾਕਟਰ ਤੋਂ ਮੈਂ ਠੀਕ ਨਹੀਂ ਹੋਇਆ।
ਨਹੀਂ ਨਹੀਂ ਉਹ ਉੱਥੇ ਦੇਖੋ ਆਪਾਂ ਸਾਰਾ ਦਿਨ ਸਾਰਾ ਦਿਨ ਮੈਂ ਉਹ ਵੀ
ਨਹੀਂ, ਫਿਰ ਦੇਖੋ ਜੇ ਜਾਂ ਇਹ ਇਹ ਕੋਈ ਜਾਂ ਕੋਈ ਇੱਦਾਂ ਵੀ ਕਾਨੂੰਨੀ ਤੌਰ ਤੇ ਭਾਈ ਬੰਦੇ ਦੀ ਹੱਥ ਹੱਥ ਬੰਨ ਲਈ ਜਿਹੜਾ ਪੇਸ਼ੈਂਟ ਸਾਡੇ ਕੋਲ ਸਾਡੇ ਬਾਰੇ ਬੋਲ ਵੀ ਨਾ ਸਕੇ ਬਾਹਰ ਕੁਛ।
ਨਹੀਂ ਨਹੀਂ ਇਸ ਤਰ੍ਹਾਂ ਦੇਖੋ, ਇੱਕ ਉਹ ਪੇਪਰ ਆ, ਆਪਾਂ ਕੋਈ ਐ ਫਿਰ ਕਰਵਾ ਰਹੇ ਆ, ਉਹਦਾ ਪੇਜ ਆ ਉਹ ਇੱਕ।
ਹਾਂ ਹੂੰ ਹੂੰ ਹੂੰ
ਦੇਖੋ ਇਹ ਪੇਜ ਰਾਹੀਂ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਇਹ ਬੰਦੇ ਦੀ ਮਾਨਸਿਕਤਾ ਕਿਸ ਤਰ੍ਹਾਂ ਦੀ ਹੈ।
ਹੂੰ ਹੂੰ ਬਟ ਤੁਸੀਂ ਕੀ ਮੰਨਦੇ ਹੋ ਸਹੀ ਹੈ?
ਜੇ ਤਾਂ ਉਹ
ਤੁਸੀਂ ਕੀ ਮੰਨਦੇ ਹੋ ਕਿ ਸਹੀ ਹੈ ਕਿੰਨਾ? ਕਿਉਂਕਿ ਮੈਂ ਦੇਖੋ ਮੈਂ ਜਿੰਨੇ ਕੁ ਮੈਂ ਮੈਨੂੰ ਮੈਂ ਹੁਣ ਤੱਕ ਪਹਿਲੇ ਤੁਸੀਂ ਡਾਕਟਰ ਹੋ ਜਿਹੜੇ ਇਸ ਤਰ੍ਹਾਂ ਮੈਡੀਸਨ ਦੇ ਦੌਰਾਨ ਇਹ ਹਲਫੀਆ ਬਿਆਨ ਲੈਂਦੇ ਹੋ।
ਦੇਖੋ ਇਹਦੇ ਨਾਲ ਇਹਦੇ ਨਾਲ ਦੇਖੋ
ਕਿੰਨੇ ਕੁ ਡਾਕਟਰਸ ਹੋਰ ਨੇ ਜਿਹੜੇ ਇਹਨਾਂ ਦੇ ਹਲਫੀਆ ਬਿਆਨ ਮੈਡੀਸਨ ਦੌਰਾਨ ਲੈਂਦੇ ਨੇ?
ਨਹੀਂ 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 ਸਰ, ਦੇਖੋ ਗਰੇਵਾਲ ਸਾਹਿਬ ਗਰੇਵਾਲ ਸਾਹਿਬ ਜਿੰਨੇ ਵੀ
ਆਪਰੇਸ਼ਨ ਦੌਰਾਨ ਜ਼ਰੂਰ ਠੀਕ ਹੈ, ਉਹ ਤਾਂ ਮੈਂ ਮੰਨਦਾ ਆਪਰੇਸ਼ਨ ਦੌਰਾਨ ਜ਼ਰੂਰ।
ਨਹੀਂ ਜਿੰਨੇ ਵੀ ਡਾਕਟਰ ਆ ਆਪਦੇ ਕੰਸੈਂਟ ਲੈਟਰ ਤੇ ਸਾਈਨ ਸਾਰੇ ਕਰਵਾਉਂਦੇ ਆ।
ਹਾਂ ਸਰ, ਉਹ ਕੰਸੈਂਟ ਲੈਟਰ ਤੇ ਇਹ ਹਲਫੀਆ ਬਿਆਨ ਦੇ ਵਿੱਚ ਫਰਕ ਹੁੰਦਾ ਨਾ।
ਫਰਕ ਇਹ ਆ ਨਹੀਂ ਫਰਕ ਇਹ ਹੁੰਦਾ, ਦੇਖੋ ਫਰਕ ਇਹ ਹੈ ਕਿ ਉਹ ਇੰਗਲਿਸ਼ ਟਾਈਪ ਕਰਦੇ ਆ, ਅਸੀਂ ਅਸੀਂ ਇਹਨੂੰ ਲੋਕਲ ਲੈਂਗੁਏਜ 'ਚ ਕੀਤਾ ਤਾਂ ਜੋ ਅਗਲੇ ਨੂੰ ਸਪਸ਼ਟ ਹੋਵੇ।
ਜੀ। ਨਹੀਂ ਸਰ, ਉਹ ਤਾਂ ਨਹੀਂ ਮੈਂ ਦੱਸਦਾ, ਬਟ ਬਟ ਮੈਡੀਸਨ ਮੈਂ ਨਹੀਂ ਨਹੀਂ ਉਹ ਨਹੀਂ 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 ਮੈਡੀਸਨ ਮੈਡੀਸਨ ਦੌਰਾਨ ਮੈਂ ਗੱਲ ਕਰ ਰਿਹਾ ਸਰ, ਮੈਡੀਸਨ ਦੌਰਾਨ ਕਿੰਨੇ ਕੁ ਲੈਂਦੇ? ਮੈਡੀਸਨ ਦੌਰਾਨ ਤਾਂ ਤੁਸੀਂ, ਕਿਉਂਕਿ ਤੁਸੀਂ ਕਿਹਾ ਮੇਰੇ ਕੋਲੇ ਹਰ ਤੁਹਾਡੇ ਹਰ ਪੇਸ਼ੈਂਟ ਤੋਂ ਤੁਸੀਂ ਹਲਫੀਆ ਬਿਆਨ ਲੈਂਦੇ ਹੋ, ਹਰ ਪੇਸ਼ੈਂਟ ਤੁਸੀਂ ਲੈਂਦੇ ਹੋ, ਮੈਡੀਸਨ ਦੌਰਾਨ ਮੈਂ ਕਰ ਰਿਹਾ, ਮੈਡੀਸਨ ਦੌਰਾਨ ਤਾਂ ਨਹੀਂ ਡਾਕਟਰ ਲੈਂਦੇ ਨਾ ਕਿ ਇਹ ਚੀਜ਼ ਹਲਫੀਆ ਬਿਆਨ?
ਸਰ ਤਾਂ ਹੁਣ ਇਲੈਕਟ੍ਰੋਹੋਮਿਓਪੈਥ ਸਰਜਨ ਤਾਂ ਹੈ ਹੀ ਨਹੀਂਗਾ ਸਾਡੇ ਲਈ, ਤਾਂ ਜਿਹੜੇ ਜਿਹੜੇ ਵੀ ਸਰਜਰੀ ਕੇਸ ਆਏਗਾ ਅਸੀਂ ਉਸ ਤੋਂ ਪਹਿਲਾਂ ਲਵਾਂਗੇ ਤਾਂ ਜੋ ਅਸੀਂ ਆਪਣੀ ਨਿੱਜੀ ਸੇਫਟੀ ਲਈ।
ਹੂੰ ਹੂੰ ਤਾਂ ਦੇਖੋ, ਅੱਛਾ ਤੁਸੀਂ ਮਤਲਬ ਕੱਲ ਇਹ ਮੈਨੂੰ ਇੱਕ ਚੀਜ਼ ਕਿਰਪਾ ਕਲੀਅਰ ਕਰੋ, ਸਰਜਰੀ ਪੇਸ਼ੈਂਟ ਤੋਂ ਲੈਂਦੇ ਹੋ ਜਾਂ ਹਰ ਪੇਸ਼ੈਂਟ ਤੋਂ ਲੈਂਦੇ ਹੋ ਤੁਸੀਂ?
ਤਕਰੀਬਨ ਸਾਡੇ ਕੋਲ ਨੱਬੇ ਪਰਸੈਂਟ ਸਰ ਕੀ ਜਿਹੜੇ ਪੇਸ਼ੈਂਟ ਸਰਜਰੀ ਵਾਲੇ ਹੀ ਹੈ, ਕਿਸੇ ਦੀ ਪਿੱਤੇ 'ਚ ਪੱਥਰੀ ਹੈ, ਕਿਸੇ ਫਾਈਬਰਾਇਡ ਹੈ।
ਓਕੇ, ਤੇ ਜਿਹੜੇ ਜਿਹੜੇ ਦਸ ਜਿਹੜੇ ਜਿਹੜੇ ਦਸ ਜਿਹੜੇ ਦਸ ਪਰਸੈਂਟ ਬਿਨਾਂ ਸਰਜਰੀ ਤੋਂ ਆਉਂਦੇ ਉਹਨਾਂ ਤੋਂ ਵੀ ਲੈਂਦੇ ਹੋ ਕਿ ਉਹਨਾਂ ਤੋਂ ਨਹੀਂ ਲੈਂਦੇ?
ਉਹਨਾਂ ਦੇ ਉਹਨਾਂ 'ਚ ਸਾਡਾ ਅਗਲਾ ਸਾਈਨ ਕਰ ਦੇਵੇ ਠੀਕ ਆ, ਨਹੀਂ ਕਰ ਦੇਵੇ ਤਾਂ ਅਸੀਂ ਉਹਨੂੰ ਕੋਈ ਬਹੁਤਾ ਕੰਪੈਲ ਨਹੀਂ ਕਰਦੇ।
ਹਾਂ। ਓਕੇ, ਬਟ ਬਟ ਇਸ ਕੇਸ ਦੇ ਵਿੱਚ ਕੀ ਹੋਇਆ, ਕਹਿੰਦੇ ਕਿ ਜਦੋਂ ਅਸੀਂ ਮਨਾ ਕਰਤਾ ਤਾਂ ਉਸ ਤੋਂ ਬਾਅਦ ਸਾਡੀ ਫਾਈਲ ਜਿਹੜੀ ਆ ਉਹ ਤਾਂ ਚਲੋ ਉਹਨਾਂ ਨੇ ਰੱਖ ਹੀ ਲਈ, ਉਹ ਉਦੋਂ ਕਹਿੰਦੇ ਵੀ ਅਸੀਂ ਫਿਰ ਮੈਡੀਸਨ ਨਹੀਂ ਤੁਹਾਨੂੰ ਦੇ ਸਕਦੇ।
ਨੈਚੁਰਲੀ ਸਰ, ਇੱਕ ਸਰਜਰੀ ਵਾਲੇ ਕੇਸ ਨੂੰ ਮੈਂ ਕਿਵੇਂ ਟ੍ਰੀਟਮੈਂਟ ਦੇਵਾਂ? ਜਿਹੜਾ ਬੰਦਾ ਅੱਜ ਇੱਕ ਪੇਪਰ ਤੇ ਇੰਨਾ ਕਰ ਰਿਹਾ, ਸੋ ਕੱਲ ਨੂੰ ਮੈਡੀਸਨ ਦੇ ਉੱਤੇ ਵੀ ਸਾਨੂੰ ਕੁਝ ਨਾ ਕੁਝ ਕਰੀ ਜਾਏਗਾ।
ਹੂੰ ਓਕੇ, ਇੱਕ ਚੀਜ਼ ਹੋਰ ਆ, ਇੱਕ ਚੀਜ਼ ਹੋਰ ਆ, ਠੀਕ ਹੈ। ਇੱਕ ਜਿਹੜਾ ਦੂਸਰਾ ਇਲਜ਼ਾਮ ਉਹਨਾਂ ਨੇ ਇਹ ਲਾਇਆ ਕਿ ਉਹ ਇੱਕ ਨਾ ਤੁਹਾਡੀ ਮੈਡੀਸਨ ਲੈ ਕੇ ਆਏ ਸੀ, ਮੈਡੀਸਨ ਦੀਆਂ ਤਿੰਨ ਤਿੰਨ ਮੈਨੂੰ ਲੱਗਦਾ ਸ਼ਾਇਦ ਸ਼ੀਸ਼ੀਆਂ ਸੀਗੀਆਂ, ਉਹਨਾਂ ਦੇ ਉੱਪਰ ਮੈਨੂਫੈਕਚਰਿੰਗ ਡੇਟ ਜਾਂ ਸਾਲਟ ਜਿਹੜਾ ਕੁਝ ਵੀ ਨਹੀਂ ਲਿਖਿਆ, ਤੁਹਾਡੀ ਇੱਕ ਤਸਵੀਰ ਸੀ ਤੁਹਾਡੀ ਸਿਰਫ।
ਜੀ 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 ਸਰ, ਉਹ ਮੇਰੀ ਫਾਰਮੇਸੀ ਚੋਂ ਬਣੀ।
ਉਹ ਤੇ ਸਾਲਟ ਜਾਂ ਕੋਈ ਮੈਨੂਫੈਕਚਰਿੰਗ ਡੇਟ ਇਦਾਂ ਕਰ ਸਕਦੇ ਹੋ ਤੁਸੀਂ?
ਬਿਲਕੁਲ ਸਰ, ਇੱਕ ਮੈਨੂੰ ਦੱਸੋ ਕਿਹੜਾ ਹੋਮਿਓਪੈਥੀ ਵਾਲਾ ਆਪਣੀ ਬੋਟਲ ਦੇ ਉੱਤੇ ਸਾਲਟ ਲਿਖਦਾ?
ਤੁਸੀਂ ਤੇ ਮੈਨੂਫੈਕਚਰਿੰਗ ਡੇਟ ਸਰ?
ਸਰ, ਉਹ ਉਹ ਮੇਰੇ ਕੋਲ ਲਿਖੀ ਪਈ ਹੈ ਨਾ, ਉਹ ਮੇਰੀ ਫਾਰਮੇਸੀ ਸਾਰਾ ਰਿਕਾਰਡ ਪਿਆ, ਮੇਰੇ ਸੌਫਟਵੇਅਰ 'ਚ ਪਿਆ, ਆਨਲਾਈਨ ਪਿਆ।
ਤੁਹਾਡੇ ਕੋਲ ਤਾਂ ਪਿਆ, ਮੈਂ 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 ਮੰਨ ਗਿਆ ਸਰ, ਤੁਹਾਡੇ ਕੋਲ ਪਿਆ ਗਾ, ਮਤਲਬ ਜਿਹੜਾ ਮੈਡੀਸਨ ਲੈ ਰਿਹਾ ਗਾ ਉਹਨੂੰ ਕੀ ਪਤਾ ਗਾ ਕਿ ਕਿਉਂਕਿ ਉਹ ਤੇ ਸਿਰਫ ਇਹ ਆ ਵੀ ਬੈਸਟ ਬਿਫੋਰ ਚਾਲੀ ਦਿਨ।
ਮੈਂ ਜੀ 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 ਸਰ, ਜਿਹੜਾ ਜਿਹੜਾ ਮੇਰਾ ਮੇਰੀ ਮੇਰੀ ਗਰੇਵਾਲ ਸਾਹਿਬ, ਜਿਹੜੀ ਪੇ- ਜਿਹੜੀ ਸਾਡੀ ਪੇਟੈਂਟ ਮੈਡੀਸਨ ਆ ਨਾ, ਉਹ ਤੁਹਾਨੂੰ ਬੈਚ ਨੰਬਰ ਵੀ ਮਿਲੇਗਾ, ਉਹਦੇ ਤੇ ਤੁਹਾਨੂੰ ਮੈਨੂਫੈਕਚਰਿੰਗ ਡੇਟ ਵੀ ਮਿਲੇਗੀ, ਸਭ ਕੁਝ ਮਿਲੇਗਾ।
ਹੂੰ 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 ਤੇ ਉਹ ਮੈਂ ਸੀਸੀ ਦੇ ਉੱਪਰ ਮੈਂ ਮੈਨੂਫੈਕਚਰਿੰਗ ਡੇਟ ਉਹਦੇ ਉੱਪਰ ਕਿਉਂ ਨਹੀਂ ਲਿਖੀ? ਉਹ ਖਾਲੀ ਕਿਉਂ ਛੱਡਿਆ?
ਨਹੀਂ ਨਹੀਂ, ਇਹ ਇਹ ਸਰ ਇਹ ਇਹ ਹੁੰਦੀ ਆ ਰੈਮਡੀਜ਼ ਜਿਹੜੀਆਂ ਪੇਟੈਂਟ ਨੇ ਉਹਨਾਂ ਤੇ ਮਿਲਣਗੀਆਂ।
ਹਾਂ
ਇਹ ਇਹਦੇ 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 ਇਹ ਜਿਹੜੀਆਂ ਹੁੰਦੀਆਂ ਨੇ ਪ੍ਰੈਕਟਿਸ ਟਾਈਮ ਤੇ ਬਣਾਈ ਜਾਂਦੀਆਂ। ਕਿਸੇ ਨੂੰ ਸੱਤ ਦਿਨ ਦੀ ਦਵਾਈ ਦੇਣੀ ਅਸੀਂ ਬਣਾ ਕੇ, ਕਿਸੇ ਨੂੰ ਪੰਦਰਾਂ ਦਿਨ ਦੀ ਦੇਣੀ ਹੈ, ਠੀਕ ਹੈ।
ਹਾਂ ਹੂੰ ਹੂੰ ਹੂੰ
ਉਹ ਇਹ ਇਹ ਜਨਰਲ ਜਿਹੜੀ ਪ੍ਰੈਕਟਿਸ ਚੱਲਦੀ ਆ ਉਹਦੇ ਉਹਦੇ ਲਈ ਜਿਹੜੀਆਂ ਸਾਡੀਆਂ ਪੇਟੈਂਟ ਪ੍ਰੋਡਕਟਸ ਨੇ, ਪੇਟੈਂਟ ਸਾਡੀਆਂ ਰੈਮਡੀਜ਼ ਨੇ, ਉੱਥੇ ਤੁਹਾਨੂੰ ਮਿਲਣਗੀਆਂ, ਬੈਚ ਨੰਬਰ ਵੀ ਮਿਲੇਗਾ, ਬਿੱਲ ਵੀ ਮਿਲੇਗਾ।
ਇਹ ਇਹ ਪ੍ਰੈਕਟਿਸ ਇਹ ਪ੍ਰੈਕਟਿਸ ਪ੍ਰੈਕਟਿਸ ਦੌਰਾਨ ਬਣਾਈ, ਇਹ ਪ੍ਰੈਕਟਿਸ ਵਾਲੀਆਂ ਨੇ ਮੈਡੀਸਨ ਜਿਹੜੀਆਂ ਤੇ ਤੇ ਇਹ ਇਹ- ਇਹਦੇ ਇਹਦੇ ਕ- ਮਤਲਬ ਅ, ਅ, ਜੇ- ਹਾਂ।
ਜੀ ਜੀ, ਇਹ ਪ੍ਰੈਕਟਿਸ ਆ, ਇਹ ਪ੍ਰੈਕਟਿਸ ਵਾਲੀ ਹੈ। ਉਹਦਾ ਉਹਦਾ ਰਿਕਾਰਡ ਸਾਡੇ ਕੋਲ ਹੁੰਦਾ, ਨਿੱਜੀ ਹੁੰਦਾ ਉਹ ਉਹ ਬੰਦਾ।
ਅੱਛਾ, ਇਹ ਇਹ ਤੇ ਇਹਦਾ ਜੇ ਕਿਸੇ ਨੂੰ ਨੁਕਸਾਨ ਕਿਸੇ ਤਰ੍ਹਾਂ ਦਾ ਹੁੰਦਾ, ਤੁਸੀਂ ਕਹਿੰਦੇ ਪ੍ਰੈਕਟਿਸ ਦੌਰਾਨ ਬਣਾਈ ਜਾਂ ਇਹਦੇ ਮ, ਜਿਹੜਾ ਹੈਗਾ ਰਿਜ਼ਲਟ ਤੁਹਾਨੂੰ ਮਿਲ।
ਇਹ ਸਰ ਇਲੈਕਟ੍ਰੋ ਹੋਮਿਓਪੈਥੀ ਦਾ ਨੁ- ਨੁਕਸਾਨ, ਸੈਂਪਲਿੰਗ ਕਰੋ, ਇਹਦੇ 'ਚ ਕੁਝ ਨਿਕਲਦਾ ਦੱਸੋ ਸਾਨੂੰ।
ਹੂੰ
ਜਿਹੜੀ ਕੋਈ ਵੀ ਹੋਮਿਓਪੈਥੀ ਡਾਕਟਰ, ਤੁਸੀਂ ਵੀ ਹੋਮਿਓਪੈਥੀ ਡਾਕਟਰ ਕੋਲ ਜਾਂਦੇ ਹੋਵੋਗੇ, ਉਹ ਸਰ ਚਿੱਟੇ ਜਿਹੇ ਕੰਟੇਨਰ ਦੇ ਵਿੱਚ, ਡ੍ਰੌਪਰ ਦੇ ਵਿੱਚ ਦਵਾਈਆਂ ਪਾ ਕੇ ਦਿੰਦਾ, ਉੱਤੇ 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 ਹਾਂ ਪਲੱਸ ਨਹੀਂ ਲਿਕੁਇਡ ਵੀ ਦਿੰਦਾ, ਉੱਪਰ ਲਿਖ ਦਿੰਦਾ ਵੀ ਦਿਨ 'ਚ ਦਸ ਦਸ ਬੂੰਦਾਂ, ਦੋ ਦੋ ਬੂੰਦਾਂ।
ਹੂੰ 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 ਦਿੰਦੇ ਆ, ਉਹ ਗੋਲੀਆਂ ਹੀ ਹੁੰਦੀਆਂ, ਗੋਲੀਆਂ ਹੁੰਦੀਆਂ। ਹਾਂ। ਹੂੰ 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 ਹੂੰ
ਹੁਣ ਦੱਸੋ ਉੱਤੇ ਸਾਲਟ ਥੋੜਾ ਲਿਖੇਗਾ ਉਹ?
ਹੂੰ ਹੂੰ
ਠੀਕ ਹੈ, ਉਹੀ ਪ੍ਰੈਕਟਿਸ ਸਾਡੀ ਹੈ, ਅਸੀਂ ਕੋਈ ਐਲੋਪੈਥੀ ਡਾਕਟਰ ਥੋੜਾ ਨਾ ਹੈਗੇ।
ਓਕੇ ਓਕੇ
ਉਹ ਉਹੀ ਹੋਮਿਓਪੈਥੀ ਦੇ ਇਲੈਕਟ੍ਰੋ ਸੇਮ ਤਾਂ ਪ੍ਰੈਕਟਿਸ ਹੈ ਸਾਡੀ, ਠੀਕ ਹੈ।
ਹੂੰ ਉਸ ਤਰ੍ਹਾਂ ਨਾਲ ਹੂੰ
ਤਾਂ ਉੱਥੇ ਉਹਦੇ ਤੇ ਸਾਲਟ, ਉਹ ਸਾਲਟ ਮੇਰੇ ਰਜਿਸਟਰ ਤੇ ਲਿਖੇ ਪਿਆ, ਮੇਰੇ ਸੌਫਟਵੇਅਰ 'ਚ ਅਪਡੇਟ ਹੈ।
ਓਕੇ, ਤੁਹਾਡੇ ਕੋਲ ਅਪਡੇਟ ਆ। ਹੂੰ
ਹਾਂ, ਪੀ ਆਰ ਨੰਬਰ ਵਾਈਜ਼ ਸਾਡੇ ਕੋਲ ਸਾਰਾ ਰਿਕਾਰਡ ਪਿਆ ਹੁੰਦਾ।
ਓਕੇ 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 ਹੂੰ
ਹਾਂ, ਠੀਕ ਹੈ ਜੀ। ਤੇ ਇਸ ਕਰਕੇ ਹੁਣ ਇਹ ਇਸ ਚੀਜ਼ ਨੂੰ ਇਹਦਾ ਮੁੱਦਾ ਬਣਾਉਂਦਾ ਵੀ ਉਹ ਲੌਜੀਕ ਨਹੀਂ ਸਮਝ ਆਏਗਾ, ਖਬਰ ਵੀ ਬਣਾਉਂਦੇ, ਇਹਦੇ 'ਚ ਕੋਈ ਕਿਤੇ ਜ਼ਿਆਦਾ ਵੀ ਜਾਨੀ ਮਾਨੀ ਨੁਕਸਾਨ ਕਰ ਰਹੇ ਆ ਜਾਂ ਠੱਗ ਰਹੇ ਆ ਜਾਂ ਠੱਗ ਰਹੇ ਜਾਂ ਅਸੀਂ ਕੈਮੀਕਲ ਵੇਚ ਰਹੇ ਹਾਂ।
ਹੂੰ ਨਹੀਂ ਸਰ, ਜਾਨੀ ਮਾਲੀ ਮੇਰੀ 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 ਗੱਲ ਸੁਣੋ। ਨਹੀਂ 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 ਜਾਨੀ ਜਾਨੀ ਮਾਲੀ ਦੇਖੋ, ਕੋਈ ਜਾਨੀ ਮਾਲੀ ਨੁਕਸਾਨ ਦੀ ਗੱਲ ਨਹੀਂ ਹੈਗੀ। ਗੱਲ ਕੀ ਸਿਸਟਮ ਆ, ਉਹ ਗੱਲ ਦੀ ਇਹ ਹੈ ਕਿ ਯਾਰ ਮਤਲਬ ਕਿ ਜੇ ਅਸੀਂ ਠੀਕ ਨਾ ਹੁੰਦੇ, ਮੰਨ ਕੇ ਚਲੋ ਅਸੀਂ ਠੀਕ ਨਹੀਂ ਹੁੰਦੇ, ਠੀਕ ਹੈ, ਤਾਂ ਉਹ ਕਹਿੰਦੇ ਕਿ ਸਾਨੂੰ ਇਹ ਵੀ ਹੱਕ ਨਹੀਂ ਕਿ ਅਸੀਂ ਕਿਸੇ ਨੂੰ ਇਹ ਕਹਿ ਸਕੀਏ ਵੀ ਯਾਰ ਅਸੀਂ ਇੱਥੋਂ ਠੀਕ ਨਹੀਂ ਹੋਏ।
ਹੂੰ
ਗੱਲ ਸਿਰਫ ਇੰਨੀ, ਹੋਰ ਕੋਈ ਨਹੀਂ।
ਸਰ ਇਹ ਤਾਂ ਤਾਂ ਕਹਿ ਨਾ ਕਿ ਸਰ ਜੀ ਇਹਨਾਂ ਨੇ ਸਾਈਨ ਕਰ ਦਿੱਤੇ ਹੋਣ।
ਹੂੰ ਪਰ ਉਹ ਕਹਿੰਦੇ ਸਾਈਨ, ਉਹ ਕਹਿੰਦੇ ਵੀ ਅਸੀਂ ਠੀਕ ਆ ਸਾਈਨ ਨਹੀਂ ਕੀਤੇ, ਅਸੀਂ ਸਾਈਨ ਨਹੀਂ ਕੀਤੇ, ਉਦੋਂ ਬਾਅਦ ਹੀ ਸਾਡੀ ਫਾਈਲ ਫੜ ਲਈ।
ਹਾਂ,
ਉਦੋਂ ਬਾਅਦ ਵੀ ਠੀਕ ਆ ਭਾਈ, ਫਿਰ ਤੁਸੀਂ ਭਾਈ ਮੇਰੇ ਤੋਂ ਅਸੀਂ ਮੈਡੀਸਨ ਨਹੀਂ ਖਾਣੀ, ਕਹਿੰਦੇ ਠੀਕ ਆ ਭਾਈ ਓਕੇ।
ਨੈਚੁਰਲੀ ਸਰ ਮੈਂ ਮੈਡੀਸਨ ਕਿਉਂ ਦਊਂਗਾ ਉਸ ਤਰ੍ਹਾਂ ਦੇ?
ਹੂੰ ਹੂੰ ਹੂੰ
ਜਿਹੜਾ ਬੰਦਾ ਇਹ ਮੇਰੇ ਸਟਾਫ ਨਾਲ ਬਦਤਮੀਜ਼ੀ ਕਰਦਾ, ਰਿਸੈਪਸ਼ਨ ਨਾਲ ਬਦਤਮੀਜ਼ੀ ਨਾਲ ਪੇਸ਼ ਆ ਰਿਹਾ, ਜਿਹਨੂੰ ਬੋਲਣ ਦੀ ਅਕਲ ਨਹੀਂ, ਸੈਂਸ ਆਫ ਇੰਨੀ ਸੈਂਸ ਹੀ ਨਹੀਂ ਹੈਗੀ।
ਹੂੰ ਹੂੰ ਹੂੰ
ਦੇਖੋ ਹੋਰ ਹੋਰ ਦੱਸੋ, ਮੈਨੂੰ ਨਹੀਂ ਪਤਾ ਉਹ ਬੰਦਾ ਉਹਦੀ ਵਾਈਫ ਇਹ ਬਿਆਨ ਦੇਗੀ ਨਹੀਂ ਦੇਗੀ।
ਹੂੰ ਹੂੰ
ਛੇ ਮਹੀਨੇ ਤੋਂ ਮੈਡੀਸਨ ਚੱਲ ਰਹੀ ਹੈ, ਫਾਈਬਰੇਟ 'ਚ ਉਹਨਾਂ ਨੂੰ ਇੰਪਰੂਵਮੈਂਟ ਮਿਲੀ ਹੈ।
ਉਹਨਾਂ ਨੇ ਉਹਨਾਂ ਨੇ ਵੱਧ ਕਿਹਾ ਸ਼ਾਇਦ ਮੈਨੂੰ, ਉਹ ਕਹਿੰਦੇ ਅੱਠ ਨੌ ਮਹੀਨੇ ਹੋ ਗਏ ਮੈਡੀਸਨ ਲੈਂਦੇ ਨੂੰ ਸਾਨੂੰ।
ਚਲੋ ਅੱਠ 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 ਚੱਲ ਰਹੀ, ਬਟ ਉਹਨਾਂ ਦੇ ਫਾਈਬਰੇਟ 'ਚ ਇੰਪਰੂਵਮੈਂਟ ਆਈ ਹੈ।
ਹਾਂ ਹੂੰ
ਜਿੱਦਣ ਆਏ ਸੀ ਉਹਦੀ ਵਾਈਫ ਕਹਿ ਰਹੀ ਸੀ ਮੈਂ ਮਰ ਰਹੀ, ਮੈਨੂੰ ਬਚਾਓ, ਠੀਕ ਹੈ।
ਹੂੰ
ਹੁਣ ਉਹਦੀ ਉਹਨੂੰ ਇੰਪਰੂਵਮੈਂਟ, ਨੈਚੁਰਲੀ ਗੱਲ ਗਰੇਵਾਲ ਸਾਹਿਬ, ਜੇ ਅੱਠ ਮਹੀਨੇ ਤੇ ਜੇ ਕੋਈ ਇੰਪਰੂਵਮੈਂਟ ਨਾ ਆਵੇ, ਕੋਈ ਬੰਦਾ ਅੱਠ ਮਹੀਨੇ ਕੰਟੀਨਿਊ ਨਹੀਂ ਜਾਂਦਾ ਹੁੰਦਾ, ਠੀਕ ਹੈ, ਹਰ ਬੰਦਾ ਸਭ ਦੇ, ਕਿਉਂਕਿ ਹਰ ਚੀਜ਼ ਤੇ ਐਨਰਜੀ ਲੱਗਦੀ ਹੈ, ਸਮਾਂ ਲੱਗਦਾ, ਪੈਸਾ ਲੱਗਦਾ।
ਹੂੰ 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 ਬਿਲਕੁਲ ਬਿਲਕੁਲ। ਹੂੰ।
ਠੀਕ ਹੈ, ਅਗਲਾ ਕਹਿੰਦਾ ਜੇ ਤਿੰਨ ਮਹੀਨੇ ਦੀ ਰਿਪੋਰਟ ਅਸੀਂ ਪਹਿਲੀ ਜਿਹੜੀ ਕੇਸਸ 'ਚ ਨੱਬੇ ਦਿਨ ਨੱਬੇ ਦਿਨ ਬਾਅਦ ਕਰਵਾਉਂਦੇ ਹਾਂ, ਤਾਂ ਉਹ ਤੋਂ ਅਗਰ ਉਹਨਾਂ ਨੂੰ ਇੰਪਰੂਵਮੈਂਟ ਮਿਲ ਰਹੀ ਸੀ
ਹੂੰ। ਹਾਂਜੀ ਹਾਂਜੀ। ਹੂੰ। ਤੁਸੀਂ ਕੀ ਮੰਨਦੇ ਹੋ, ਇੰਪਰੂਵਮੈਂਟ ਲੱਗੀ ਕੋਈ ਤਾਂ ਇੰਨਾ ਲੰਮਾ ਸਮਾਂ ਆਉਂਦੇ ਰਹੇ? ਤੁਸੀਂ ਕੀ ਮੰਨਦੇ ਹੋ?
ਨੈਚੁਰਲੀ ਸਰ ਇੰਪਰੂਵਮੈਂਟ ਆਈ ਹੈ ਤਾਂ ਤਾਂ ਹੀ ਤਾਂ ਹੁੰਦੇ ਰਹੇ, ਅਗਲਾ ਅੱਠ ਮਹੀਨੇ ਕੰਟੀਨਿਊ ਕਿਉਂ ਕਰੇਗਾ
ਪਰ ਉਹ ਕਹਿੰਦੇ ਸਾਨੂੰ, ਡਾਕਟਰ ਸਾਹਿਬ ਕਹਿੰਦੇ ਸੀ ਵੀ ਅਸੀਂ ਜੜੋਂ ਖਤਮ ਕਰ ਦੇਵਾਂਗੇ, ਪਰ ਸਾਨੂੰ ਟਾਈਮ ਦਾ ਕੋਈ ਨਹੀਂ, ਟਾਈਮ ਦਿਓ, ਅਸੀਂ ਜੜੋਂ ਖਤਮ ਕਰ ਦੇਵਾਂਗੇ, ਅਸੀਂ ਤਾਂ ਜਾਂਦੇ ਰਹੇ। ਸਾਨੂੰ ਕਹਿੰਦੇ ਵੀ ਜੜੋਂ ਟਾਈਮ ਦਿਓ, ਜੜੋਂ ਖਤਮ ਕਰਾਂਗੇ ਅਸੀਂ।
ਸਰ? ਜੜੋਂ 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 ਸਰ ਇਸੇ ਇਹ ਹਲਫੀਆ ਬਿਆਨ ਸ਼ੁਰੂ ਹੀ ਇਹਨਾਂ ਲੋਕਾਂ ਦੇ ਐਕਸਪੀਰੀਅੰਸ ਨੇ ਕਰਵਾਇਆ ਸਾਨੂੰ।
ਹਾਂ
ਅਸੀਂ ਮੈਂ ਸੋਲਾਂ ਸਾਲ ਤੋਂ ਕਰ ਰਿਹਾ ਸਰ ਇਸ ਲਾਈਨ 'ਚ ਕੰਮ, ਮੈਂ ਅੱਜ ਨਵਾਂ ਨਹੀਂ ਹੈਗਾ, ਠੀਕ ਹੈ।
ਹਾਂ। ਹਲਫੀਆ ਬਿਆਨ ਕਦੋਂ ਤੋਂ ਸ਼ੁਰੂ ਕੀਤਾ ਤੁਸੀਂ?
ਹਲਫੀਆ ਬਿਆਨ ਸਰ ਸਾਨੂੰ ਜਦੋਂ ਇਸ ਤਰ੍ਹਾਂ ਦੇ ਲੋਕਾਂ ਨੇ ਤੰਗ ਕਰਨਾ ਸ਼ੁਰੂ ਕਰ ਦਿੱਤਾ, ਉਸ ਤੋਂ ਤਕਰੀਬਨ ਕੋਈ ਸੱਤ ਅੱਠ ਮਹੀਨੇ ਤੋਂ ਫਿਰ ਸਾਨੂੰ ਹਲਫੀਆ ਬਿਆਨ ਸ਼ੁਰੂ।
ਕਿੰਨਾ ਕੁ ਟਾਈਮ ਹੋ ਗਿਆ ਆਈਡੀਆ? ਓਕੇ, ਇਦਾਂ ਦਾ ਕੋਈ ਕੇਸ ਹੋਇਆ ਉਸ ਤੋਂ ਬਾਅਦ ਕਰਿਆ ਫਿਰ ਸ਼ੁਰੂ? ਕੋਈ ਇਦਾਂ ਦਾ ਮਤਲਬ ਸੀਨ ਹੋਇਆ ਤਾਂ ਉਸ ਤੋਂ ਬਾਅਦ ਕਰਿਆ ਸ਼ੁਰੂ?
ਜਦੋਂ ਇਸ ਤਰ੍ਹਾਂ ਦੇ ਬੰਦੇ, ਕੀ ਹੁੰਦਾ ਹੈ ਕਿ ਸਰ ਤੁਹਾਨੂੰ ਦੱਸਿਆ ਵੀ ਹਮੇਸ਼ਾ ਪ੍ਰੋਬਲਮ ਆਉਂਦੀ ਸਰਜਰੀ ਕੇਸਸ 'ਚ, ਠੀਕ ਹੈ।
ਹੂੰ ਹੂੰ ਹੂੰ।
ਮੰਨ ਲਓ ਹੁਣ ਕੀ ਹੁੰਦਾ ਹੈ ਕਿ ਅਸੀਂ ਕਹਿ ਦਿੱਤਾ ਜੀ ਪਹਿਲਾਂ ਆਪਾਂ ਅਲਟਰਾਸਾਊਂਡ ਕਰਵਾਵਾਂਗੇ ਨੱਬੇ ਦਿਨ ਬਾਅਦ, ਉਹ 'ਚ ਜੋ ਇੰਪਰੂਵਮੈਂਟ ਆਏਗੀ ਉਹਦੇ ਮੁਤਾਬਕ ਆਪਾਂ ਨੂੰ ਅੱਗੇ ਪਤਾ ਚੱਲ ਜੂਗਾ, ਤੁਹਾਨੂੰ ਤੁਹਾਨੂੰ ਲੱਗੇਗਾ ਤੇ ਕੰਟੀਨਿਊ ਕਰ ਲਿਓ, ਜੇ ਨਹੀਂ ਲੱਗੇਗਾ ਤੇ ਰਹਿਣ ਦਿਓ ਜੀ।
ਜੀ। ਹੂੰ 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 ਹੂੰ। ਹਾਂ। ਹੂੰ
ਹੁਣ ਜਦੋਂ ਅਗਲੇ ਨੇ ਨੱਬੇ ਦਿਨ ਬਾਅਦ ਅਗਲਾ ਇਹ ਕਹਿੰਦੇ ਨਹੀਂ ਜੀ ਡਾਕਟਰ ਸਾਹਿਬ ਤੁਸੀਂ ਤਾਂ ਕਿਹਾ ਸੀ ਜੜੋਂ ਠੀਕ ਹੋ ਜੂ, ਹੁਣ ਲੌਜੀਕ ਨਹੀਂ ਸਮਝ ਆਉਂਦਾ ਵੀ ਕਿਹੜਾ ਡਾਕਟਰ ਕਹੂਗਾ ਜੜੋਂ ਠੀਕ ਹੋ ਜੂ।
ਹੂੰ
ਨਾ ਅਸੀਂ ਚੀਰ ਫਾੜ ਕਰਨਾ, ਨਾ ਅਸੀਂ ਕੋਈ ਸਟੀਰੋਇਡ ਦੇਣਾ, ਨਾ ਅਸੀਂ ਕੈਮੀਕਲ ਦੇਣਾ।
ਹੂੰ। ਤੁਸੀਂ ਕਿਹਾ ਨਹੀਂ ਇਹ ਜੜੋਂ ਖਤਮ ਕਰ ਦਾਂਗੇ?
ਸਰ ਅਸੀਂ ਕਿਉਂ ਕਵਾਂਗੇ?
ਓਕੇ, ਤੁਸੀਂ ਕਿਹਾ ਹੀ ਨਹੀਂ ਮਤਲਬ।
ਮੈਂ ਮੈਂ ਕਿੱਥੇ ਕਿਹਾ ਦੱਸੋ ਉਹਨੂੰ ਕਿ ਕੀ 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 ਮੇਰੇ ਕੀ ਆਡੀਓ ਰਿਕਾਰਡਿੰਗ, ਵੀਡੀਓ ਰਿਕਾਰਡਿੰਗ ਮੈਂ ਕਿੱਥੇ ਬਿਆਨ ਦਿੱਤਾ?
ਹੂੰ।
ਔਰ ਦੂਸਰੀ ਚੀਜ਼ ਇਹ ਦੱਸੋ ਸਰ, ਮੈਂ ਕਰਨ ਵਾਲਾ ਬੰਦਾ ਤੇ ਮੈਂ ਝੂਠ ਬੋਲ ਕੇ ਪ੍ਰੋਡਕਟ ਵੇਚਣਾ ਆਪਣਾ,
ਓਕੇ। ਹੂੰ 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 ਹੂੰ
ਠੀਕ ਹੈ। ਮੇਰੇ ਕੋਲ ਹਰ ਪੇਸ਼ੈਂਟ ਨੂੰ ਪੰਜ ਤੋਂ ਸੱਤ ਮਿੰਟ,
ਹੂੰ।
ਠੀਕ ਹੈ, ਉਹਦੇ 'ਚ ਵਿਚਾਰਾ ਅੱਧਾ ਟਾਈਮ ਆਪਦੇ ਦੁੱਖ ਦੱਸਣ ਤੇ ਲਾ ਦਿੰਦਾ, ਅੱਧਾ ਟਾਈਮ ਸਾਡਾ ਕਾਉਂਸਲਿੰਗ ਤੇ ਮੈਡੀਸਨ ਸਮਝਾਉਣ ਤੇ ਨਿਕਲ ਜਾਂਦਾ।
ਜੀ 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 ਜੀ।
ਇਹਦੇ 'ਚ ਮੈਂ ਇਹ ਤਾਂ ਉਹ ਕਹਿੰਦੇ ਹੁੰਦੇ ਜਿਨ੍ਹਾਂ ਨੇ ਗੰਜੇ ਨੂੰ ਕਹਿਣਾ ਹੁੰਦਾ ਤੇਰੇ ਵਾਲ ਆ ਜਾਣਗੇ, ਗਰੰਟੀ ਹੈ।
ਹਾਂ, ਗੰਜੇ ਨੂੰ ਕੰਘੀ ਵੇਚਣੀ ਹੁੰਦੀ ਆ।
ਗੰਜੇ ਨੂੰ ਕਹਿੰਦੇ ਉਹ ਉਹਨੇ ਕਹਿਣੀ ਇਹ ਗੱਲ, ਇਹ ਗੱਲ ਕੋਈ ਕੋਈ ਵੀ ਸਰ ਸਮਝਦਾ ਡਾਕਟਰ ਜਿਹੜਾ ਪੜ੍ਹਿਆ ਲਿਖਿਆ ਡਾਕਟਰ ਹੈ ਨਾ, ਉਹ ਕਦੀ ਵੀ ਸਰਜਰੀ ਵਾਲੇ ਕੇਸ ਤੇ ਇਸ ਤਰ੍ਹਾਂ ਦੇ ਸ਼ਬਦਾਵਲੀ ਨਹੀਂ ਵਰਤਦਾ ਹੁੰਦਾ।
ਠੀਕ ਹੈ ਠੀਕ ਹੈ ਠੀਕ ਹੈ। ਹਾਂ ਹਾਂ।
ਇਹ ਤਾਂ ਹੁਣ ਬਲੈਕਮੇਲ ਕਰ ਰਿਹਾ ਸਾਨੂੰ, ਇਹ ਤਾਂ ਪੈਸੇ ਵੀ ਮੰਗਦਾ ਸਾਡੇ ਤੋਂ।
ਹੂੰ। ਓਕੇ, ਤੁਹਾਡੇ ਤੋਂ ਪੈਸੇ ਮੰਗਦੇ ਆ ਇਸ ਚੀਜ਼ ਦਾ ਕੀ, ਇਹ ਇਹਦਾ ਕੀ ਸਬੂਤ ਆ ਤੁਹਾਡੇ ਕੋਲੇ?
ਹੋਰ ਦੱਸੋ। ਹਾਂਜੀ ਸਰ, ਹੋਰ ਕਾਹਦੇ ਵਾਸਤੇ ਇੱਥੇ ਲੱਗਾ ਪਿਆ ਵਾ ਮੈਨੂੰ ਦੱਸੋ। ਇਹ ਤੁਸੀਂ ਆਪ ਸਿਆਣੇ ਹੋ
ਹਾਂ, ਕਿੰਨੇ ਕਿੰਨੀ ਮੰਗ ਕੀਤੀ ਹੈ, ਕਿੰਨੀ ਮੰਗ ਕੀਤੀ ਹੈ ਤੁਹਾਡੇ ਤੋਂ?
ਸਰ, ਇਹ ਇਹ ਤਾਂ ਬਲੈਕਮੇਲ ਕਰ ਰਿਹਾ ਨਾ। ਹੁਣ ਇਹ ਤੇ ਮੰਗਦੇ ਨੂੰ ਪੁੱਛੋ ਕੀ ਮੰਗਦਾ।
ਹਾਂ, ਨਹੀਂ ਜਿਵੇਂ ਤੁਸੀਂ ਤੁਸੀਂ ਕਹਿੰਦੇ ਹੋ ਕਿ ਪੈਸੇ ਮੰਗਦਾ ਹਰ ਤੋਂ, ਕਿੰਨੇ ਪੈਸੇ ਮੰਗਦਾ?
ਮੇਰੇ ਸਟਾਫ ਨੂੰ ਸਰ, ਮੇਰੇ ਸਟਾਫ ਨਾਲ ਬਦਤਮੀਜ਼ੀ ਨਾਲ ਪੇਸ਼ ਆਇਆ ਦੋ ਤਿੰਨ ਵਾਰੀ ਸੀ ਇੱਥੇ।
ਨਹੀਂ ਤੁਸੀਂ, ਓਕੇ ਉਹ ਠੀਕ ਹੈ ਡਾਕਟਰ ਸਾਹਿਬ, ਤੁਸੀਂ ਕਹਿੰਦੇ ਹੋ ਪੈਸੇ ਮੰਗਦਾ, ਕਿੰਨੇ ਪੈਸੇ ਮੰਗਿਆ ਤੁਹਾਡੇ ਤੋਂ ਇਹਨਾਂ ਨੇ?
ਸਰ ਮੈਂ ਪੈਸੇ ਆ ਜੀ ਫਿਗਰ ਤੇ ਇਹਨੇ ਬੋਲਣੀ ਹੈ ਨਾ
ਅੱਛਾ, ਉਹ ਪੈਸੇ, ਫਿਰ ਪੈਸੇ ਦੀ ਮੰਗ ਕਿਵੇਂ ਹੋ ਗਈ ਫਿਰ? ਤੁਸੀਂ ਕਹਿੰਦੇ ਪੈਸੇ ਦਾ ਹੀ ਫਿਕਰ ਬੋਲਣੀ ਹੈ, ਪੈਸੇ ਦੀ ਮੰਗ।
ਸਰ, ਬਲੈਕਮੇਲਿੰਗ ਵਾਲਾ ਕੰਮ ਹੀ ਹੁੰਦਾ ਹੈ ਨਾ ਇਹ।
ਹਾਂ।
ਕਿਹੜਾ ਬੰਦਾ ਜਿਹਦੀ ਵਾਈਫ ਨੂੰ ਫਾਈਬਰੋਇਡ ਹੋਇਆ ਹੋਵੇ, ਉਹ ਬੰਦਾ ਇਹਨਾਂ ਕੰਮਾਂ ਚ ਉਲਝਦਾ? ਮੈਨੂੰ ਤੁਸੀਂ ਖੁਦ ਦੱਸੋ।
ਹੂੰ। ਨਹੀਂ ਕਿ-
ਫਾਈਬਰੋਇਡ ਮੀਨਸ ਯੂਟਰਸ ਦਾ ਕੈਂਸਰ, ਤੁਸੀਂ ਸਮਝੋ।
ਹੂੰ
ਮੇਰੀ ਵਾਈਫ ਨੂੰ ਯੂਟਰਸ ਦਾ ਕੈਂਸਰ ਹੋਇਆ ਤਾਂ ਮੈਂ ਇਹਨਾਂ ਕੰਮਾਂ ਚ ਉਲਝੂੰਗਾ?
ਹੂੰ। ਅੱਛਾ, ਮੈਂ ਤੁਹਾਡਾ ਤੁਹਾ- ਤੁਹਾਡਾ ਸ਼ੱਕ ਤੁਹਾਡਾ ਸ਼ੱਕ ਇਹ ਆ ਵੀ ਇਹ ਤੁਹਾਨੂੰ ਬਲੈਕਮੇਲ ਕਰ ਰਹੇ ਆ।
ਮੈਂ ਤਾਂ ਉਹਦੀ ਜਾਨ ਜਾਨ ਬਚਾਉਣ ਲਈ ਜਾਊਂਗਾ। ਬਲੈਕਮੇਲ ਹੀ ਕਰ ਰਿਹਾ ਸਰ, ਸਾਨੂੰ ਲੱਗ ਰਿਹਾ। ਹੋਰ ਕੀ ਚਾਹੁੰਦਾ ਹੈਗਾ? ਹੋਰ ਮੇਰੀ ਕਿਹੜਾ ਕੋਈ ਜਾਤੀ ਦੁਸ਼ਮਣੀ ਹੈ? ਅਸੀਂ ਤਾਂ ਇੱਥੇ ਹਰ ਮਹੀਨੇ ਫ੍ਰੀ ਦਵਾਈਆਂ ਦਾ ਕੈਂਪ ਲਾਉਂਦੇ ਆ, ਬਠਿੰਡੇ ਵੀ ਲਾਉਂਦੇ ਆ, ਲੁਧਿਆਣੇ ਰਿਸਰਚ ਸੈਂਟਰ ਆਪਣਾ ਉੱਥੇ ਵੀ ਲਗਾਉਂਦੇ ਆ ਅਸੀਂ, ਮੋਗੇ ਵੀ ਲਗਾਉਂਦੇ ਆ, ਸ੍ਰੀ ਅੰਮ੍ਰਿਤਸਰ ਸਾਹਿਬ ਵੀ ਲਗਾਉਂਦੇ ਆ, ਜਲੰਧਰ ਵੀ ਲਗਾਉਂਦੇ ਆ।
ਓਕੇ। ਹਾਂ। ਹੂੰ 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 ਹੂੰ।
ਮੇਰੇ ਕੋਲ ਕਮ ਸੇ ਕਮ ਸਾਢੇ ਚਾਰ ਸੌ ਪੇਸ਼ੈਂਟ ਇਸ ਤਰ੍ਹਾਂ ਦਾ ਸਰ ਗਰੇਵਾਲ ਸਾਹਿਬ, ਜਿਹੜਾ ਜਿਹੜਾ ਮੇਰੇ ਕਾਊਂਟਰ ਕੋਲ ਤੇ ਆ ਕੇ ਇੰਨੀ ਗੱਲ ਕਹਿ ਦਿੰਦਾ, ਡਾਕਟਰ ਸਾਹਿਬ ਸਾਡੇ ਕੋਲ ਇਲਾਜ ਮੈਨੂੰ ਫਰਕ ਪੈ ਰਿਹਾ ਲੇਕਿਨ ਮੈਨੂੰ ਪੈਸੇ ਦੀ ਕਮੀ ਹੈ, ਤਾਂ ਅਸੀਂ ਉਹਨੂੰ ਕਹਿ ਦਿੰਦੇ ਵੀ ਜਿੰਨੇ ਮਾਤਾ ਜਿਹੜਾ ਵੀ ਪਰਸਨ ਆ ਜਿੰਨੇ ਤੁਸੀਂ ਦੇ ਸਕਦੇ ਹੋ ਉੱਥੇ ਦੇ ਦਿਆ ਕਰੋ ਜੀ, ਆਪਦੀ ਦਵਾਈ ਨਾ ਬੰਦ ਕਰੋ।
ਹੂੰ ਹੂੰ ਜੀ। ਹੂੰ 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 ਹੂੰ
ਠੀਕ ਹੈ, ਅਸੀਂ ਅਸੀਂ ਕੋਈ ਵੱਢ ਟੁੱਕ ਵਾਲਾ ਕੰਮ ਨਹੀਂ ਨਾ ਕਰਦੇ ਹੈਗੇ।
ਓਕੇ।
ਅੱਛਾ, ਬਹੁਤ ਸਾਰੇ ਸਾਡੀ ਬਕਾਇਦਾ ਸਟੈਂਪ ਲੱਗੀ ਹੁੰਦੀ ਹੈ, ਹੋ ਸਕਦਾ ਇਹਨਾਂ ਦੇ ਵੀ ਲੱਗੀ, ਮੈਨੂੰ ਨਹੀਂ ਪਤਾ ਲਾਈ ਕਿ ਲਾਈ।
ਹੂੰ ਹੂੰ
ਜਿਹੜਾ ਸਾਨੂੰ ਕਹਿ ਦਿੰਦਾ ਕਿ ਡਾਕਟਰ ਸਾਹਿਬ ਮੇਰੇ ਕੋਲ ਸਾਡੇ ਕਮਾਉਣ ਵਾਲਾ ਕੋਈ ਵੀ ਕੋਈ ਨਹੀਂ ਹੈਗਾ, ਉਹਦੇ ਉਹਦੇ ਬਕਾਇਦਾ ਮੈਂ ਸਟੈਂਪ ਲਗਾਉਣਾ ਵਿਦ ਸਾਈਨ ਵੀ ਤੁਸੀਂ ਮੇਰੇ ਕਿਸੇ ਵੀ ਸੈਂਟਰ ਤੇ ਚੱਲ ਜਾਓਗੇ, ਜੋ ਉਹਦੇ ਤੇ ਲਿਖਤਾ ਕਿ ਇਹਦੀ ਫੀਸ ਮਾਫ ਆ ਤੇ ਫੀ ਉਹਦੀ ਕਿਸੇ ਸੈਂਟਰ ਤੇ ਫੀਸ ਨਹੀਂ ਲੱਗੇਗੀ।
ਹਾਂ ਹੂੰ ਹੂੰ
ਕਿਸੇ ਦੀ ਅਗਰ ਦਵਾਈ ਫ੍ਰੀ ਹੈ ਤਾਂ ਉਹਦੀ ਕਿਸੇ ਵੀ ਸੈਂਟਰ ਤੋਂ ਦਵਾਈ ਦੇ ਪੈਸੇ ਨਹੀਂ ਲਏ ਜਾਣਗੇ।
ਓਕੇ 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 ਹੂੰ
ਠੀਕ ਹੈ, ਤਾਂ ਅਸੀਂ ਆਲਰੇਡੀ ਜਿਹੜਾ ਹੈਗਾ ਕਿ ਵੈਲਬੀਇੰਗ ਨੂੰ ਲੈ ਕੇ ਲੋਕਾਂ ਦੇ ਭਲੇ ਵਾਸਤੇ ਨੈਚੁਰਲ ਸਾਇੰਸ ਦਾ ਪ੍ਰਚਾਰ ਕਰ ਰਹੇ ਹਾਂ। ਇਹ ਵੈਸੇ ਹੀ ਕਹਿ ਦਿੰਦਾ, ਇਹ ਵੈਸੇ ਹੀ ਕਹਿ ਦਿੰਦਾ ਕਿ ਡਾਕਟਰ ਸਾਹਿਬ ਮੇਰੇ ਪੱਲੇ ਕੱਖ ਨਹੀਂ, ਮੈਂ ਗਰੀਬ ਬੰਦਾ, ਮੇਰੇ ਕੋਲ ਮੈਨੂੰ ਮੇਰੀ ਵਾਈਫ ਨੂੰ ਫਰਕ ਪੈ ਰਿਹਾ, ਠੀਕ ਹੈ, ਤੇ ਮੇਰੇ ਤੁਸੀਂ ਹੈਲਪ ਕਰੋ, ਮੈਂ ਤੁਹਾਡੀ ਹੈਲਪ ਚਾਹੁੰਦਾ, ਤੇ ਇਹਦੀ ਸਟੈਂਪ ਲੱਗ ਜਾਂਦੀ।
ਠੀਕ। ਹੂੰ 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 ਹਾਂ।
ਇਹ ਕੋਈ ਲੌਜੀਕ ਹੈ?
ਹੂੰ
ਠੀਕ ਹੈ, ਇਹ ਇੱਕ ਲੌਜੀਕ ਕੀ ਹੈ? ਤੁਸੀਂ ਦੇਖੋ ਇਹ ਇਹਦੇ ਤੇ ਕੀ ਕਰਾਂਗੇ ਹੁਣ, ਮੇਰੇ ਵਰਗਾ ਬੰਦਾ ਇਹਦੇ ਤੇ ਉਲਝਦਾ ਵੀ ਚੰਗਾ ਨਹੀਂ ਲੱਗਦਾ।
ਹੂੰ
ਠੀਕ ਹੈ, ਅਸੀਂ ਤਾਂ ਲੋਕਾਂ ਨੂੰ ਈਵਨ ਅਸੀਂ ਹਰ ਪਿੰਡ ਦੇ ਵਿੱਚ ਉਹ ਦੋ ਦੋ ਤਿੰਨ ਤਿੰਨ ਬੱਚੇ ਜਿਨ੍ਹਾਂ ਨੂੰ ਅਸੀਂ ਨੈਚੁਰਲ ਸਾਇੰਸ ਦਾ ਕੋਰਸ ਕਰਵਾ ਕੇ ਡਾਕਟਰੇਟ ਕਰਵਾ ਰਹੇ ਤਾਂ ਔਰ ਪਲੱਸ ਉਹਨਾਂ ਨੂੰ ਰੋਜ਼ਗਾਰ ਦੇ ਰਹੇ ਹਾਂ।
ਹਾਂ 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 ਹੂੰ
ਸਾਡੇ ਹਸਪਤਾਲ 'ਚ ਅਸੀਂ ਉਹਨਾਂ ਨੂੰ ਅੱਗੇ ਜੌਬ ਦਿੰਦੇ, ਨੌਕਰੀ ਦਿੰਦੇ ਹਾਂ ਵੀ ਤੂੰ ਰੋਲੇ ਉਹ ਰੋਲੇ ਨਾ, ਉਹਨਾਂ ਨੂੰ ਅਸੀਂ ਨੈਚੁਰਲ ਸਾਇੰਸ ਦੇ ਕੈਰੀਅਰ ਵੱਲ ਲੈ ਕੇ ਆਈਏ।
ਓਕੇ ਓਕੇ। ਜੀ ਜੀ ਜੀ।
ਠੀਕ ਹੈ, ਅਸੀਂ ਤਾਂ ਇਸ ਆਪਣੀ ਸੰਸਥਾ ਹੀ ਸੋਲਾਂ ਸਾਲ ਤੋਂ ਕੰਮ ਕਰ ਰਹੇ ਹਾਂ। ਫ੍ਰੀ ਕੈਂਪ ਲਗਾਏ ਨੇ, ਸਾਡਾ ਬਕਾਇਦਾ ਵਿਰਾਸਤ ਕੌਮ ਫਾਊਂਡੇਸ਼ਨ ਹੈ, ਠੀਕ ਹੈ, ਬਾਬਾ ਸੁਖਵਿੰਦਰ ਸਿੰਘ ਜੀ ਨੇ ਜੀਰਾ ਤੋਂ, ਉਹ ਸੰਗੀਤ ਵਿੱਦਿਆ ਦਾ ਕੰਮ ਕਰਦੇ।
ਓਕੇ। ਹੂੰ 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 ਹੂੰ
ਅਸੀਂ ਬਕਾਇਦਾ ਸਾਡੇ ਜਿੱਥੇ ਵੀ ਰਿਸਰਚ ਸੈਂਟਰ ਹੈ ਨਾ, ਉੱਥੇ ਅਸੀਂ ਬੱਚਿਆਂ ਨੂੰ ਮੋਬਾਈਲ ਦੀ ਐਡਿਕਸ਼ਨ ਤੋਂ ਬਚਾਉਣ ਵਾਸਤੇ ਫ੍ਰੀ ਮਿਊਜ਼ਿਕ ਮਿਊਜ਼ਿਕ ਥੈਰੇਪੀ ਹੁਣ ਦੇ ਰਹੇ ਹੈਗੇ।
ਹੂੰ ਜੀ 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 ਜੀ।
ਠੀਕ ਹੈ, ਜਿਹਦੇ ਵਿੱਚ ਈਵਨ ਅਸੀਂ ਬੱਚਿਆਂ ਨੂੰ ਪੱਲਿਓਂ ਦੋ ਦੋ ਸੌ ਰੁਪਇਆ ਹਰ ਮਹੀਨੇ ਇਨਾਮ ਦਿੰਦੇ ਆ ਕਿ ਬੇਟਾ ਤੂੰ ਹਰ ਮਹੀਨੇ ਦੀਆਂ ਚਾਰ ਕਲਾਸਾਂ ਅਟੈਂਡ ਕਰਨ ਆਇਆ ਮਿਊਜ਼ਿਕ ਸਿੱਖਣ ਵਾਸਤੇ, ਨਾ ਕਿ ਅਸੀਂ ਫੀਸ ਲੈਂਦੇ ਹਾਂ।
ਓਕੇ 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 ਓਕੇ, ਬਹੁਤ ਖੂਬ। ਹੂੰ ਹੂੰ ਹੂੰ
ਬਾਇਓਮਾਸ ਮਟੀਰੀਅਲ ਦੇ ਉੱਤੇ ਨਾਰਥ ਇੰਡੀਆ ਦਾ ਪਹਿਲਾ ਪਹਿਲੀ ਰਿਸਰਚ ਆਪਾਂ ਕੰਪਲੀਟ ਕੀਤੀ ਸੀ, ਉਹਦਾ ਆਪਾਂ ਘਰ ਬਣਾਇਆ ਸੀ।
ਜੀ।
ਅਸੀਂ ਤਾਂ ਭਲੇ ਦੇ ਕੰਮ ਤੇ ਲੱਗੇ ਹੋਏ ਆ, ਇਹੋ ਜਿਹੇ ਬੰਦੇ ਨੇ ਸਾਡੀ ਸਪੋਰਟ ਤਾਂ ਕੀ ਕਰਨੀ, ਉਹ ਤਾਂ ਲੱਤਾਂ ਖਿੱਚਣ ਤੇ ਲੱਗਾ ਹੋਇਆ।
ਹੂੰ ਹੂੰ ਹੂੰ
ਇਹਦੇ 'ਚ ਹਜ਼ਾਰਾਂ ਲੋਕਾਂ ਦੀਆਂ ਆਸਾਂ ਉਮੀਦਾਂ ਜੁੜੀਆਂ ਹੋਈਆਂ।
ਮੈਂ ਮੈਂ ਨਹੀਂ, ਠੀਕ ਹੈ। ਹੂੰ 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 thank you so much doctor Sahib, ਤੁਸੀਂ ਆਪਣਾ ਪੱਖ ਦਿੱਤਾ ਜੀ।
ਓਕੇ ਜੀ, ਸ਼ੁਕਰੀਆ, ਸ਼ੁਕਰੀਆ, Okay ਜੀ।
Okay, thank you.